ਦਰਸ਼ਕੋ, ਅੱਜ ਅਸੀਂ ਬੜੇ ਹੀ ਅਹਿਮ ਮੁੱਦੇ ਦੇ ਉੱਤੇ ਗੱਲਬਾਤ ਕਰਨ ਜਾ ਰਹੇ ਹਾਂ। ਮੁੱਦਾ ਇਹ ਹੈ ਕਿ ਕਰਤਾਰਪੁਰ ਸਾਹਿਬ ਦੇ ਲਾਂਘੇ ਨੂੰ ਤਾਂ ਸਰਕਾਰਾਂ ਮੰਨ ਗਈਆਂ ਨੇ, ਪਰ ਇੱਕ ਨਾਲ ਦੀ ਨਾਲ ਇੱਕ ਗੱਲ ਇਹ ਵੀ ਚੱਲੀ ਹੈ ਕਿ ਲੈਂਡ ਸਵੈਪ ਕਰ ਲਈ ਜਾਏ, ਜ਼ਮੀਨ ਤਬਦੀਲ ਕਰ ਲਈ ਜਾਏ, ਕਿ ਭਾਰਤੀ ਪੰਜਾਬ ਦੀ ਜ਼ਮੀਨ ਪਾਕਿਸਤਾਨ ਨੂੰ ਦੇਤੀ ਜਾਏ ਤਾਂ ਕਰਤਾਰਪੁਰ ਸਾਹਿਬ ਦੀ ਜ਼ਮੀਨ ਜਿਹੜੀ ਹੈਗੀ ਹੈ, ਆਲੇ ਦੁਆਲੇ ਦਾ ਏਰੀਆ ਹੈਗਾ, ਜਿੱਥੋਂ ਤੱਕ ਉਹਨਾਂ ਨੂੰ ਜਾਣ ਨੂੰ ਇੰਡੀਆ ਨੂੰ ਡੇਰਾ ਬਾਬਾ ਨਾਨਕ ਤੋਂ ਰਾਹ ਚਾਹੀਦਾ ਹੈ, ਉਹ ਜਿੰਨੇ ਵੀ ਏਕੜ ਜਾਂ ਜਿੰਨੀ ਵੀ ਜ਼ਮੀਨ ਬਣਦੀ ਹੈ, ਉਹ ਹਿੰਦੁਸਤਾਨ ਨੂੰ ਮਿਲ ਜਾਏ। ਕੌਮਾਂਤਰੀ ਪੱਧਰ ਦੇ ਉੱਤੇ ਕੌਮਾਂਤਰੀ ਕਾਨੂੰਨਾਂ ਦੇ ਮੁਤਾਬਕ ਇਹ ਲੈਂਡ ਦੇ ਤਬਾਦਲੇ, ਜ਼ਮੀਨ ਦੇ ਤਬਾਦਲੇ ਜਾਂ ਕੋਰੀਡੋਰ, ਲਾਂਘੇ ਖੋਲ੍ਹਣੇ, ਲਾਂਘੇ ਦੂਜੇ ਦੇਸ਼ ਦੇ ਵਿੱਚ ਬਣਾਉਣੇ, ਇਹ ਕਿਸ ਤਰ੍ਹਾਂ ਹੁੰਦੇ ਨੇ, ਕਿੰਨੇ ਕੁ ਇਹਨਾਂ ਦੀ ਸੰਭਾਵਨਾ ਹੁੰਦੀ ਹੈ ਕਿ ਇਹ ਚੀਜ਼ਾਂ ਹੋ ਜਾਂਦੀਆਂ ਨੇ, ਕਿੰਨੀਆਂ ਕੁ ਜਿਹੜੀਆਂ ਹੈਗੀਆਂ ਨੇ ਇਸ ਤਰ੍ਹਾਂ ਦੀਆਂ ਘਟਨਾਵਾਂ ਹੁਣ ਤੱਕ ਭਾਰਤ ਦੇ ਵਿੱਚ ਜਾਂ ਦੁਨੀਆ ਦੇ ਹੋਰ ਦੇਸ਼ਾਂ ਦੇ ਵਿੱਚ, ਜਿੱਥੇ ਆਪਸੀ ਸਬੰਧ ਵਿਗੜੇ ਹੋਏ ਹੋਣ ਤੇ ਮੁੜ ਕੇ ਭਾਵੇਂ ਸਬੰਧ ਉਸ ਤਰ੍ਹਾਂ ਹੀ ਜਿਹੜੇ ਹੈਗੇ ਨੇ ਉਸੇ ਸਥਿਤੀ 'ਚ ਹੀ ਰਹੇ ਹੋਣ, ਕੜਵਾਹਟ ਵਾਲੀ 'ਚ ਹੀ, ਪਰ ਇਸ ਤਰ੍ਹਾਂ ਦੀ ਕੋਈ ਪੋਸੀਬਿਲਿਟੀਜ਼ ਜਿਹੜੀਆਂ ਹੈਗੀਆਂ ਨੇ ਬਣ ਗਈਆਂ ਹੋਣ। ਇਸ ਲਈ ਅਸੀਂ ਕੌਮਾਂਤਰੀ ਕਾਨੂੰਨਾਂ ਦੇ ਮਾਹਰ ਵਕੀਲ ਐਡਵੋਕੇਟ ਹਰਚਰਨ ਸਿੰਘ ਬਾਠ ਉਹਨਾਂ ਨੂੰ ਸੱਦਾ ਦਿੱਤਾ ਹੈ। ਬਾਠ ਸਾਹਿਬ, ਤੁਹਾਡਾ ਸਵਾਗਤ ਹੈ।
ਮਿਹਰਬਾਨੀ ਜੀ, thank you.
ਜਿਵੇਂ ਮੈਂ ਕਿਹਾ ਕਿ ਬੜਾ ਹੀ ਅਹਿਮ ਇਸ਼ੂ ਹੈ, ਇਸ ਤੇ ਥੋੜ੍ਹੀ ਜਿਹੀ ਤਫਸੀਲ ਦਿਓ ਕਿ ਇਹ ਕਿਸ ਤਰ੍ਹਾਂ ਹੁੰਦਾ ਹੈ, ਕੌਮਾਂਤਰੀ ਕਾਨੂੰਨ ਕੀ ਕਹਿੰਦੇ ਨੇ ਇਹਦੇ ਬਾਰੇ?
ਨੀਲ ਜੀ, ਪਹਿਲਾਂ ਤਾਂ ਤੁਹਾਨੂੰ ਵਧਾਈ ਕਿ ਜਿਹੜਾ ਬਹੁਤ ਇੰਪੋਰਟੈਂਟ ਇਸ਼ੂ ਜਿਹੜਾ ਅੱਜ ਪੂਰੇ ਪੰਜਾਬੀ ਕਮਿਊਨਿਟੀ ਦੇ ਵਿੱਚ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਤੇ ਸਾਰੇ ਲੋਕ ਜਿਹੜੇ ਸਾਡੇ ਵਿਦੇਸ਼ਾਂ ਦੇ ਵਿੱਚ ਰਹਿ ਰਹੇ ਨੇ ਪੰਜਾਬੀ, ਉਹਨਾਂ ਦੇ ਵਿੱਚ ਇੱਕ ਡਿਬੇਟ ਦਾ ਇਸ਼ੂ ਬਣਿਆ ਹੈ, ਉਹਨਾਂ ਦੇ ਵਿੱਚ ਇੱਕ ਕਿਉਰਿਓਸਿਟੀ ਇੱਕ ਜਾਣਨ ਦੀ ਕਿ ਕੀ ਹੋ ਰਿਹਾ ਤੇ ਕਿਵੇਂ ਪੋਸੀਬਲ ਹੋਏਗਾ। ਇਸ ਕਰਕੇ ਬਹੁਤ ਵੱਡਾ ਇੰਪੋਰਟੈਂਟ ਇਸ਼ੂ ਹੈ। ਹਾਂ, ਇਹਦੀ ਜੇ ਅਸੀਂ ਬੈਕਗ੍ਰਾਉਂਡ ਦੇ ਵਿੱਚ ਜਾਣਾ ਨਾ, ਇਹਦੀ ਪਿੱਠ ਭੂਮੀ ਦੇ ਵਿੱਚ ਜਾਣਾ ਹੈ, ਤਾਂ ਅਸੀਂ ਇਹ ਜਿਹੜਾ ਦਿਮਾਗ ਦੇ ਵਿੱਚ ਰੱਖੀਏ ਕਿ ਦੁਨੀਆ ਦੇ ਵਿੱਚ ਜਿੰਨੇ ਦੇਸ਼ ਹੈ ਉਹਨਾਂ ਦੀਆਂ ਸਰਹੱਦਾਂ ਕਦੇ ਵੀ ਇੱਕੋ ਜਿਹੀਆਂ ਨਹੀਂ ਰਹੀਆਂ। ਕਦੇ ਵੀ ਇੱਕ ਸਰਹੱਦ ਜਿਹੜੀ ਹੈ, ਕਿ ਅਸੀਂ ਕਹਿ ਦਈਏ ਕਿ ਇੱਕ ਹੀ ਸਰਹੱਦ ਜਿਹੜੀ ਬਣੀ ਹੋਵੇ ਕਿਸੇ ਵੀ ਦੇਸ਼ ਦੀ, ਚਾਹੇ ਕੋਈ ਦੁਨੀਆ ਦੇ ਵਿੱਚ ਛੋਟਾ ਮੋਟਾ ਵੱਡਾ ਕੋਈ ਵੀ ਦੇਸ਼ ਹੋਵੇ, ਕਦੇ ਵੀ ਸਰਹੱਦਾਂ ਜਿਹੜੀਆਂ ਵਾ ਉਹ ਇੱਕ ਨਹੀਂ ਰਹੀਆਂ। ਉਹਦੇ 'ਚ ਤਬਦੀਲੀਆਂ ਹੁੰਦੀਆਂ ਰਹੀਆਂ, ਬਦਲਦੀਆਂ ਰਹੀਆਂ, ਰਾਜ ਪ੍ਰਬੰਧ ਆਉਂਦੇ ਰਹੇ। ਪਹਿਲਾਂ ਸਾਡੇ ਰਾਜੇ ਮਹਾਰਾਜੇ ਪੂਰੇ ਦੁਨੀਆ ਦੇ ਵਿੱਚ ਸੀ, ਉਹ ਆਉਂਦੇ ਰਹੇ, ਫਿਰ ਕਿਸੇ ਨੇ ਜਿਹੜਾ ਵਾ ਉਹ ਹਮਲਾ ਕਰ ਦਿੱਤਾ ਤੇ ਉਹਨੇ ਕਿਸੇ ਦਾ ਨੱਪ ਲਿਆ, ਕਿਸੇ ਨੇ ਜਿਹੜਾ ਵਾ ਪਿੱਛੇ ਹਟ ਗਏ, ਇਹ ਸਾਰਾ ਚੱਲਦਾ ਰਿਹਾ। ਈਵਨ ਕਿ ਅਸੀਂ ਜੇ ਦੇਖ ਲਈਏ ਕਿ ਜਦੋਂ ਸਾਡੇ ਅੰਗਰੇਜ਼ ਇੱਥੇ ਸੀ ਤਾਂ ਸਾਡੇ ਕਈ ਦੇਸ਼ਾਂ ਦੇ ਜਿਹੜੇ ਕਲੋਨਾਈਜ਼ਰ ਸੀ, ਜਿਹੜੇ ਬਾਹਰ ਤੋਂ ਜਿਹੜੇ ਆਏ ਸੀ, ਅਗਰੈਸਰ ਜਿਹੜੇ ਹਮਲਾਵਰ ਜਿਹੜੇ ਆਏ ਸੀ, ਜਿਨ੍ਹਾਂ ਦੇ ਵਿੱਚ ਇੰਗਲੈਂਡ ਵੀ ਸੀ, ਫਰਾਂਸ ਵੀ ਸੀ ਔਰ ਪੁਰਤਗਾਲ ਵੀ ਸੀ ਔਰ ਇਹ ਨੀਦਰਲੈਂਡ ਵੀ ਈਵਨ ਸੀ, ਕਿ ਉਹ ਆ ਕੇ ਸਾਡੇ ਹਿੰਦੁਸਤਾਨ ਦੇ ਵਿੱਚ ਆਏ। ਉਹਨਾਂ ਨੇ ਕੁਝ ਇਲਾਕਿਆਂ ਦੇ ਵਿੱਚ ਜਿਹੜੇ ਸਮੁੰਦਰ ਦੇ ਨਾਲ ਲੱਗਦੇ ਸੀ, ਕਿਉਂਕਿ ਉਹਨਾਂ ਇਲਾਕਿਆਂ ਦੇ ਵਿੱਚ ਆਏ ਸੀ, ਤਾਂ ਉਹਨਾਂ ਦੇ ਵਿੱਚ ਇੱਕ ਕਨਫਰੰਟੇਸ਼ਨ ਚੱਲਦੀ ਸੀ, ਇੱਕ ਜਿਹੜਾ ਲੜਾਈ ਦਾ ਉਹਨਾਂ ਦਾ ਆਪਸ ਵਿੱਚ ਸੀ ਕਿ ਕੌਣ ਕਿੰਨਾ ਏਰੀਆ ਜਿਹੜਾ ਹਿੰਦੁਸਤਾਨ ਦਾ ਵੱਧ ਜਿੱਤ ਲੈਂਦਾ। ਫਿਰ ਕੀ ਸੀ ਅਲਟੀਮੇਟਲੀ ਹੁੰਦਾ ਕਿ ਜਦੋਂ ਉਹਨਾਂ ਨੂੰ ਲੱਗਦਾ ਸੀ ਕਿ ਇੱਕ ਜਿਹੜਾ ਦੇਸ਼ ਹੈ ਉਹ ਥੋੜ੍ਹਾ ਅੱਗੇ ਚਲਾ ਗਿਆ ਤੇ ਉਹਦੇ ਲਈ ਉਹ ਭੂਮੀ ਜਿਹੜੀ ਜ਼ਮੀਨ ਹੈ ਉਹ ਸਾਂਭਣੀ ਸੌਖੀ ਨਹੀਂ ਹੈ, ਤਾਂ ਉਹ ਕੀ ਕਰਦੇ ਸੀ ਕਿ ਦੂਸਰੀ ਜਿਹੜੀ ਕਲੋਨਾਈਜ਼ਰ ਹੈ, ਉਹਨਾਂ ਨੂੰ ਕਹਿੰਦੇ ਸੀ ਤੁਸੀਂ ਇੰਨਾ ਕੁ ਜਿਹੜਾ ਸਾਂਭ ਲਓ, ਸਾਨੂੰ ਇਹਦੇ ਵੱਟੇ ਜਿਹੜੀ ਹੈ ਦੂਸਰੀ ਜ਼ਮੀਨ ਦੇ ਦਿਓ। ਪੂਰੇ ਦੁਨੀਆ ਦੇ ਵਿੱਚ ਹੀ ਇਸ ਤਰ੍ਹਾਂ ਦਾ ਜਿਹੜਾ ਹਿਸਾਬ ਹੈ। ਈਵਨ ਕਿ ਅਮਰੀਕਾ ਔਰ ਕੈਨੇਡਾ ਦੇ ਦਰਮਿਆਨ ਵੀ ਜਿਹੜਾ ਵਾ ਇੱਕ ਚੱਲਿਆ, ਰੌਲਾ ਗੋਲਾ ਚੱਲਿਆ ਉਸ ਵੇਲੇ, ਜਦੋਂ ਜਿਹੜੇ ਫਰੈਂਚ ਤੇ ਜਿਹੜੇ ਇੰਗਲੈਂਡ ਵਾਲੇ ਜਿਹੜੇ ਸੀ, ਉਹ ਕੈਨੇਡਾ ਤੇ ਅਮਰੀਕਾ ਦੇ ਵਿੱਚ, ਨਾਰਥ ਅਮਰੀਕਾ ਜਿਹਨੂੰ ਅਸੀਂ ਕਹਿ ਦਿੰਦੇ ਆ, ਉੱਥੇ ਗਏ ਤਾਂ ਉਹਨਾਂ ਦੇ ਵਿੱਚ ਵੀ ਖਿੱਚੋਤਾਣ ਚੱਲੀ। ਫਿਰ ਜਿਹੜੇ ਸਪੇਨ ਔਰ ਪੁਰਤਗਾਲ ਜਦੋਂ ਜਿਹੜਾ ਹੈ ਉਹ ਲੈਟਨ ਅਮਰੀਕਾ ਦੇ ਵਿੱਚ ਗਿਆ, ਜਿੱਥੇ ਬ੍ਰਾਜ਼ੀਲ ਤੇ ਬਾਕੀ ਜਿਹੜੇ ਅਰਜਨਟਾਈਨਾ ਤੇ ਦੂਸਰੇ ਦੇਸ਼ ਹੈ, ਉੱਥੇ ਵੀ ਉਹਨਾਂ ਦੇ ਵਿੱਚ ਜਿਹੜਾ ਕਬਜ਼ਾ ਕਰਨ ਦੀ ਜਿਹੜੀ ਹੋੜ ਸੀ ਉਹ ਚੱਲੀ। ਇਸ ਕਰਕੇ ਚੱਲਦਾ ਰਿਹਾ। ਪਰ ਹੁਣ ਕਿਉਂਕਿ ਅਸੀਂ 21ਵੀਂ ਸਦੀ ਦੇ ਵਿੱਚ ਆ ਗਏ ਹਾਂ, 21ਵੀਂ ਸਦੀ ਦੇ ਵਿੱਚ ਇਹ ਪੋਸੀਬਲ ਨਹੀਂ ਹੈ, ਬਿਲਕੁਲ ਪੋਸੀਬਲ ਨਹੀਂ ਹੈ ਕਿ ਤੁਸੀਂ ਜਿਹੜਾ ਅਗਰੈਸ਼ਨ ਕਰਕੇ ਅੰਤਰਰਾਸ਼ਟਰੀ ਕਾਨੂੰਨ ਦੇ ਮੁਤਾਬਕ ਕਿਸੇ ਤੇ ਹਮਲਾ ਕਰਕੇ ਕਿਸੇ ਦੀ ਜ਼ਮੀਨ ਜਿਹੜੀ ਆ ਉਹ ਹੜੱਪ ਕਰ ਲਓ। ਇਸ ਕਰਕੇ ਹੁਣ ਜਿਹੜਾ ਹੈ ਉਹ ਸੰਧੀਆਂ ਦੇ ਮੁਤਾਬਕ, ਐਗਰੀਮੈਂਟ ਦੇ ਮੁਤਾਬਕ ਆਪਸ ਵਿੱਚ ਜਿਹੜਾ ਗੱਲਬਾਤ ਕਰਕੇ ਜੇ ਇਹੋ ਜਿਹੇ ਇਸ਼ੂ ਹੈ ਜਿਹੜੇ ਦੋ ਦੇਸ਼ਾਂ ਦੇ ਵਿੱਚ ਨੇ, ਉਹਨਾਂ ਨੂੰ ਸੁਲਝਾਉਣ ਦੀ ਜਿਹੜੀ ਗੱਲ ਹੈ ਉਹ ਚੱਲਦੀ ਰਹਿੰਦੀ ਹੈ। ਇਹਦੇ ਵਿੱਚ ਮੈਂ ਤੁਹਾਨੂੰ ਦੱਸ ਦਵਾਂ ਕਿ ਇਹ ਇਕੱਲਾ ਸਾਡੇ ਇਸ ਖਿੱਤੇ ਦੇ ਵਿੱਚ ਨਹੀਂ, ਜਿਹੜਾ ਕਿ ਯੂਰਪ ਹੈ, ਜਿਹੜਾ ਕਿ ਬਹੁਤ ਡਿਵੈਲਪ ਆਪਣੇ ਆਪ ਨੂੰ ਜਿਹੜਾ ਵਾ ਉਹ ਦੇਸ਼ ਕਹਾਉਂਦੇ ਨੇ, ਉਹਨਾਂ ਦੇ ਵਿੱਚ ਵੀ ਬੈਲਜੀਅਮ ਔਰ ਜਿਹੜਾ ਨੀਦਰਲੈਂਡ ਆ, ਉਹਨਾਂ ਦੇ ਵਿੱਚ ਵੀ ਕੁਝ ਏਰੀਆ ਜਿਹੜਾ ਕਿ ਉਹਨਾਂ ਨੂੰ ਆਪਣੇ ਆਪ ਤੋਂ ਸਾਂਭਣਾ ਔਖਾ ਹੋ ਰਿਹਾ ਤੇ ਉਹ ਜਿਹੜੀ ਇਨਕਲੇਵ ਜਿਹੜੀ ਇੱਕ ਬੰਨੇ ਨੂੰ ਵੱਧ ਰਹੀ ਹੈ, ਉੱਥੇ ਜਿਹੜਾ ਇੱਕ ਦੇਸ਼ ਦੇ ਲਈ ਉਹ ਸੰਭਵ ਨਹੀਂ ਹੈ, ਜਿਹੜਾ ਕਿ ਦੂਜੇ ਦੇਸ਼ ਦੇ ਕੰਟਰੋਲ ਦੇ ਵਿੱਚ ਜ਼ਿਆਦਾ ਆਉਂਦਾ ਹੈ, ਤਾਂ ਉਹਨਾਂ ਨੇ ਵੀ ਜਿਹੜਾ ਆਪਸ ਵਿੱਚ ਸੰਧੀ ਕਰਕੇ ਇਹ ਫੈਸਲਾ ਕੀਤਾ ਹੈ ਕਿ ਅਸੀਂ ਆਪਸ ਵਿੱਚ ਜਿਹੜਾ ਇਹਨੂੰ ਸਵੈਪ ਕਰ ਲਈਏ, ਚੇਂਜ ਕਰ ਲਈਏ ਕਿ ਤੁਸੀਂ ਇਹ ਏਰੀਆ ਰੱਖ ਲਓ ਤੇ ਉਹਦੇ ਵੱਟੇ ਸਾਨੂੰ ਜਿਹੜਾ ਵਾ ਦੂਸਰਾ ਏਰੀਆ ਜਿਹੜਾ ਦੇ ਦੇਵੋ। ਇਸੇ ਤਰ੍ਹਾਂ ਨਾਲ ਜਦੋਂ ਸਰਬੀਆ, ਜਿਹੜਾ ਪੁਰਾਣਾ ਯੂਗੋਸਲਾਵੀਆ, ਉਹਦੇ ਟੁਕੜੇ ਹੋਏ ਤਾਂ ਉਦੋਂ ਇੱਕ ਕੋਸੋਵੋ ਦੇਸ਼ ਬਣਿਆ ਤੇ ਇੱਕ ਸਰਬੀਆ ਰਹਿ ਗਿਆ। ਉਹਦੇ ਵਿੱਚ ਵੀ ਜਿਹੜੇ ਸਰਬੀਅਨ ਸਪੀਕਿੰਗ ਪੀਪਲ ਦੇ ਜਿਹੜੇ ਆ ਲੋਕ ਹੈ, ਕੁਝ ਏਰੀਆ ਜਿਹੜਾ ਉਹ ਕੋਸੋਵੋ ਦੇ ਵਿੱਚ ਚਲਾ ਗਿਆ ਤੇ ਇਸੇ ਤਰ੍ਹਾਂ ਕੋਸੋਵੋ ਦੇ ਜਿਹੜੇ ਲੋਕ ਹੈ, ਜਿਹੜੇ ਜ਼ਿਆਦਾ ਮੁਸਲਮਾਨ ਕਮਿਊਨਿਟੀ ਹੈ, ਭਾਈਚਾਰਾ ਹੈ, ਉਹ ਸਰਬੀਆ ਦੇ ਵਿੱਚ ਰਹਿ ਗਏ ਤੇ ਉਹਨਾਂ ਦਾ ਆਪਸ ਵਿੱਚ ਐਡਜਸਟ ਕਰਨ ਦਾ ਜਿਹੜੀ ਬੜੀ ਪ੍ਰੋਬਲਮ ਜਿਹੜੀ ਹੈ ਪਿਛਲੇ ਸਮੇਂ ਦੇ ਵਿੱਚ ਆਈ ਤੇ ਉਹ ਵੀ ਹੁਣ ਕਰ ਰਹੇ ਆ ਕਿ ਅਸੀਂ ਕਿਸੇ ਨਾ ਕਿਸੇ ਤਰ੍ਹਾਂ ਇਹ ਜਿਹੜੀ ਪ੍ਰੋਬਲਮ ਹੈ ਲੋਕਾਂ ਦੀ ਆਪਸ ਵਿੱਚ, ਉਹਨੂੰ ਅਸੀਂ ਸੈਟਲ ਕਰੀਏ। ਇਸੇ ਤਰ੍ਹਾਂ ਇਹ ਹਿੰਦੁਸਤਾਨ ਦੇ ਵਿੱਚ ਵੀ ਤੁਹਾਨੂੰ ਇਹ ਹੈਰਾਨੀ ਹੋਏਗੀ ਕਿ ਅੱਜ ਜਦੋਂ ਅਸੀਂ ਆਪਣੇ ਆਪ ਨੂੰ ਨੈਸ਼ਨਲਿਜ਼ਮ ਦੀ ਗੱਲ ਕਰਦੇ ਹਾਂ, ਪੈਟਰੀਓਟਿਜ਼ਮ ਦੀ ਗੱਲ ਕਰਦੇ ਹਾਂ, ਤਾਂ ਸਾਰੇ ਜਿਹੜੇ ਰਾਜਸੀ ਨੇਤਾ ਹੈ ਨਾ, ਉਹ ਹਮੇਸ਼ਾ ਬਿਆਨ ਦੇਣਗੇ ਕਿ ਸਾਡੇ ਜ਼ਮੀਨ ਦਾ 1 ਇੰਚ ਵੀ ਜਿਹੜਾ ਹਿੱਸਾ ਵਾ ਉਹ ਅਸੀਂ ਕਿਸੇ ਦੂਸਰੇ ਦੇਸ਼ ਨੂੰ ਦੇਣ ਨੂੰ ਤਿਆਰ ਨਹੀਂ ਹੋਵਾਂਗੇ ਜਾਂ ਦੂਸਰਾ ਦੇਸ਼ ਜਿਹੜਾ ਸਾਡੀ ਜ਼ਮੀਨ ਦਾ 1 ਇੰਚ ਹਿੱਸਾ ਵੀ ਜਿਹੜਾ ਵਾ ਉਹਦੇ ਤੇ ਕਬਜ਼ਾ ਨਹੀਂ ਕਰ ਸਕਦਾ। ਪਰ ਅਜੇ 2015 ਦੀ ਗੱਲ ਹੈ, ਜਦੋਂ ਇੰਡੀਆ ਤੇ ਬੰਗਲਾਦੇਸ਼ ਨੇ, ਜਦੋਂ ਬੰਗਲਾਦੇਸ਼ ਤੇ ਇੰਡੀਆ ਬਣਿਆ 1947 ਦੇ ਵਿੱਚ, ਤਾਂ ਬਹੁਤ ਸਾਰੇ ਏਰੀਆ ਜਿਹੜੇ ਸੀ ਉਹ ਹਿੰਦੁਸਤਾਨ ਦੇ ਜਿਹੜੇ ਸੀ ਉਹ ਬੰਗਲਾਦੇਸ਼ ਵੱਲ ਰਹਿ ਗਏ, ਜਿੱਥੇ ਇੰਡੀਆ ਦਾ ਕੰਟਰੋਲ ਸੀ।
ਜੀ ਜੀ।
ਪਰ ਉਹ ਇੰਡੀਆ ਲਈ ਬੜਾ ਇੰਪੋਸੀਬਲ ਸੀ ਕਿ ਉਹਨੂੰ ਗਵਰਨ ਕਿਵੇਂ ਕੀਤਾ ਜਾਵੇ, ਉੱਥੇ ਜਿਹੜੇ ਲੋਕ ਰਹਿ ਰਹੇ ਆ ਉਹਨਾਂ ਨੂੰ ਕਿਵੇਂ ਫੈਸਿਲਿਟੀਜ਼ ਜਿਹੜੀਆਂ ਪਹੁੰਚਾਈਆਂ ਜਾਣ, ਉੱਥੇ ਡਿਵੈਲਪਮੈਂਟ ਕਿਵੇਂ ਹੋਵੇ।
ਜੀ।
ਇਸੇ ਤਰ੍ਹਾਂ ਨਾਲ ਬੰਗਲਾਦੇਸ਼ ਦੇ ਜਿਹੜਾ ਸੀ ਕੁਝ ਏਰੀਆ ਉਹ ਇੰਡੀਆ ਵਾਲੇ ਪਾਸੇ, ਮਤਲਬ ਇੰਡੀਆ ਵਾਲੀ ਸਾਈਡ ਦੇ ਉੱਤੇ ਸੀ, ਜਿਹਦੇ ਆਲੇ ਦੁਆਲੇ ਬੰਗਲਾਦੇਸ਼ ਪਹੁੰਚ ਨਹੀਂ ਸੀ ਸਕਦਾ। ਉਹਦੇ ਲਈ ਸਪੈਸੀਫਿਕ ਪਰਮਿਸ਼ਨ ਉਹਨਾਂ ਨੂੰ ਲੈਣੀ ਪੈਂਦੀ ਸੀ ਇੱਕ ਦੂਸਰੇ ਦੇਸ਼ ਤੋਂ ਕਿ ਇੱਕ ਦੂਸਰੇ ਦੇਸ਼ ਜਿਹੜਾ ਦੇਸ਼ ਦੇ ਵਿੱਚ ਉਹ ਜਿਹੜੇ ਇਨਕਲੇਵ ਜਿਹੜੇ ਉਹ ਏਰੀਆ ਸੀ ਉਹਨਾਂ ਦੇ ਵਿੱਚ ਜਾ ਸਕਣ।
ਹੂੰ ਜੀ।
ਫਿਰ 2015 ਦੇ ਵਿੱਚ ਹਿੰਦੁਸਤਾਨ ਦੇ ਵਿੱਚ ਜਿਹੜੀ ਸਾਡੇ ਸਰਕਾਰ ਸੀ, ਮੋਦੀ ਸਰਕਾਰ, ਜਿਹੜੀ ਸਭ ਨੂੰ ਆਪਣੇ ਆਪ ਨੂੰ ਜਿਹੜੀ ਬਹੁਤ ਨੈਸ਼ਨਲਿਸਟਿਕ ਪੈਟਰੀਓਟਿਕ ਕਹਿੰਦੇ ਆ, ਪਰ ਜਦੋਂ ਲੋੜ ਹੁੰਦੀ ਹੈ ਨਾ, ਜਿਸ ਵੇਲੇ ਜ਼ਰੂਰਤ ਹੈ, ਜਿਸ ਵੇਲੇ ਲੋਕਾਂ ਦੀ ਸਹੂਲਤ ਦੀ ਗੱਲ ਆ, ਤਾਂ ਉਸ ਵੇਲੇ ਤੁਹਾਨੂੰ ਜਿਹੜਾ ਵਾ ਐਡਜਸਟਮੈਂਟ ਕਰਨੀ ਪੈਂਦੀ ਹੈ।
ਹੂੰ ਜੀ,
ਔਰ ਸਾਡੇ 2015 ਦੇ ਵਿੱਚ 100ਵੀਂ ਸੋਧ ਸਾਡੇ ਸੰਵਿਧਾਨ ਦੇ ਵਿੱਚ ਕਰਨੀ ਪਈ।
ਜੀ ਜੀ।
100ਵੀਂ ਸੋਧ, 100ਵੀਂ ਸੋਧ ਜਿਹੜੀ 100 amendment of the constitution ਜਿਹੜੀ ਹੈ ਉਹ ਕਰਨੀ ਪਈ, ਜਿਹਦੇ ਮੁਤਾਬਕ ਪਾਰਲੀਮੈਂਟ ਨੇ ਇੰਡੋਰਸ ਕੀਤਾ ਕਿ ਠੀਕ ਹੈ, ਸਾਡੇ ਹਿੰਦੁਸਤਾਨ ਦੀਆਂ ਜਿਹੜੀਆਂ 101 ਇਨਕਲੇਵ ਹੈ, ਉਹ ਏਰੀਆ ਜਿਹੜੇ ਆ ਉਹ ਬੰਗਲਾਦੇਸ਼ ਨੂੰ ਚਲੇ ਜਾਣਗੇ ਤੇ ਬੰਗਲਾਦੇਸ਼ ਦੇ ਜਿਹੜੇ 51 ਇਨਕਲੇਵ ਨੇ, ਇਸ ਤਰ੍ਹਾਂ ਛੋਟੇ ਛੋਟੇ ਏਰੀਆ ਜਿਹੜੇ ਆ ਉਹ ਹਿੰਦੁਸਤਾਨ ਨੂੰ ਆ ਜਾਣਗੇ।
100ਵੀਂ ਸੋਧ, 100th amendment, ਜੀ ਜੀ ਹੂੰ ਜੀ।
ਔਰ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹਦੇ ਵਿੱਚ ਇਹ ਨਹੀਂ ਹੈ ਕਿ ਸਿਰਫ ਜ਼ਮੀਨ ਜਿਹੜੀ ਹੈ ਉਹ ਬਦਲੀ ਗਈ ਹੈ, ਵਟਾਈ ਗਈ ਹੈ, ਜਿਹੜੇ ਲੋਕ ਉੱਥੇ ਰਹਿੰਦੇ ਸੀ ਉਹ ਉੱਥੇ ਹੀ ਰਹੇ ਨੇ।
ਹੂੰ ਹੂੰ ਜੀ ਜੀ।
ਮਤਲਬ ਜਿਹੜੇ ਇੰਡੀਆ ਦੇ ਇਨਕਲੇਵ ਦੇ ਵਿੱਚ ਲੋਕ ਰਹਿੰਦੇ ਸੀ ਉਹ ਬੰਗਲਾਦੇਸ਼ ਨੂੰ ਦੇ ਦਿੱਤੇ, ਤਾਂ ਉਹ ਬੰਗਲਾਦੇਸ਼ ਦੇ ਵਿੱਚ ਲੋਕ ਵੀ ਚਲੇ ਗਏ ਆ, ਉਹ ਲੋਕ ਵੀ ਬੰਗਲਾਦੇਸ਼ ਦੇ ਸਿਟੀਜ਼ਨ ਬਣ ਗਏ।
ਹੂੰ
ਇਸੇ ਤਰ੍ਹਾਂ ਨਾਲ ਜਿਹੜੇ ਬੰਗਲਾਦੇਸ਼ ਦੇ ਇਨਕਲੇਵ ਇੰਡੀਆ ਦੇ ਵਿੱਚ ਆਏ ਤਾਂ ਉਹ ਵੀ ਜਿਹੜੇ ਸਾਡੇ ਜਿਹੜੇ ਸਿਟੀਜ਼ਨ ਬਣ ਗਏ, ਉਹ ਲੋਕ ਵੀ ਲੋਕਾਂ ਦੇ ਸਮੇਤ ਬਦਲੀ ਹੋਈ ਉਹ ਇਨਕਲੇਵ ਦੇ ਵਿੱਚ।
ਇਹਦੇ ਚ ਕੀ ਲੋਕਾਂ ਦੀ ਸਹਿਮਤੀ ਲਈ ਜਾਂਦੀ ਹੈ ਕਿ ਉਹ ਕਿਸ ਪਾਸੇ ਜਾਣਾ ਚਾਹੁੰਦੇ ਨੇ, ਜਾਂ ਉਹ ਉਹਨਾਂ ਨੂੰ ਮੰਨਣਾ ਹੀ ਪੈਂਦਾ ਹੈ?
ਨਹੀਂ, ਇਹਦੇ 'ਚ ਕੋਈ ਮੈਂਡੇਟ ਵਾਲਾ ਜਿਹੜਾ ਇਸ਼ੂ ਨਹੀਂ ਹੈ, ਪਰ ਜਨਰਲੀ ਜਦੋਂ ਇਹੋ ਜਿਹੀ ਤੁਸੀਂ ਗੱਲ ਕਰਦੇ ਹੋ ਨਾ, ਤਾਂ ਉਹਦੇ ਵਿੱਚ ਮੇਨ ਇੱਕ ਲਈ ਜਾਂਦੀ ਗੱਲ ਕਿ ਲੋਕਾਂ ਨੂੰ, ਲੋਕਾਂ ਦੀ ਫੈਸਿਲਿਟੀ ਜਿਹੜੀ ਆ ਜਾਂ ਲੋਕਾਂ ਨੂੰ ਜਿਹੜੀ ਕਿਸ ਤਰੀਕੇ ਦੇ ਨਾਲ ਜ਼ਿਆਦਾ ਜਿਹੜੀ ਸਹੂਲਤ ਹੈ ਉਹ ਮਿਲ ਸਕਦੀ ਹੈ ਔਰ ਦੇਸ਼ ਕਿਸ ਤਰ੍ਹਾਂ ਨਾਲ ਪ੍ਰੋਪਰਲੀ ਉਹਨੂੰ ਗਵਰਨ ਕਰ ਸਕਦਾ, ਉੱਥੇ ਫੈਸਿਲਿਟੀ ਦੇ ਸਕਦਾ, ਡਿਵੈਲਪਮੈਂਟ ਕਰ ਸਕਦਾ ਤੇ ਆਪਣੇ ਨਾਲ ਅਟੈਚ ਕਰ ਸਕਦਾ ਉਹ ਏਰੀਆ, ਕਿਉਂਕਿ ਕੁਦਰਤੀ ਤੌਰ ਦੇ ਉੱਤੇ ਲੰਮਾ ਸਮਾਂ ਏਰੀਆ ਜਦੋਂ ਤੁਹਾਡੇ ਵਿੱਚ ਹੀ ਹੈ ਤੇ ਤੁਸੀਂ ਜਿਹੜਾ ਵਾ ਮਤਲਬ ਦੂਸਰੇ ਦੇਸ਼ ਨੂੰ ਪਰਮਿਸ਼ਨ ਦੇਣੀ, ਤੁਹਾਡੇ ਰਾਹੀਂ ਆਉਣਾ, ਤਾਂ ਉਹ ਮਤਲਬ ਨੇੜੇ ਲੱਗਦੇ ਆ, ਇੱਕੋ ਬੋਲੀ ਵਾਲੇ ਦੇਸ਼ ਹੈ।
ਹੂੰ ਹੂੰ ਜੀ ਹੂੰ
ਔਰ ਮਤਲਬ ਜਿਵੇਂ ਬੰਗਲਾਦੇਸ਼ ਤੇ ਵੈਸਟ ਬੰਗਾਲ ਆ, ਦੋਨੇ ਬੰਗਲਾ ਬੋਲਦੇ ਆ, ਤੇ ਉਹਦੇ ਵਿੱਚ ਕੋਈ ਐਡਾ ਵੱਡਾ ਇਸ਼ੂ ਜਿਹੜਾ ਵਾ ਉਹ ਨਹੀਂ ਰਹਿ ਜਾਂਦਾ, ਪਰ ਕਿ ਲੋਕੀ ਰਾਹਤ ਮਹਿਸੂਸ ਕਰਦੇ ਆ ਕਿ ਜਿਹੜੀਆਂ ਸਮੱਸਿਆਵਾਂ ਲੰਮੇ ਸਮੇਂ ਤੋਂ ਉਹ ਫੇਸ ਕਰ ਰਹੇ ਸੀ, ਸਾਹਮਣਾ ਕਰ ਰਹੇ ਸੀ, ਉਹਨਾਂ ਸਮੱਸਿਆਵਾਂ ਦਾ ਹੱਲ ਜਿਹੜਾ ਹੈ ਉਹ ਉਹਨਾਂ ਦਾ ਹੋ ਗਿਆ।
ਬਿਲਕੁਲ।
ਤੇ ਇਸ ਕਰਕੇ ਉਹ ਜਿਹੜਾ 100ਵੀਂ ਜਿਹੜੀ ਅਮੈਂਡਮੈਂਟ ਕੀਤੀ, ਪਾਰਲੀਮੈਂਟ ਨੇ ਉਹਨੂੰ ਪਾਸ ਕੀਤਾ।
ਅਮੈਂਡਮੈਂਟ
ਪਾਰਲੀਮੈਂਟ ਦੇ ਪਾਸ ਹੋਣ ਤੋਂ ਬਾਅਦ ਫਿਰ ਜਿਹੜੇ ਸਾਡੇ ਰਾਸ਼ਟਰਪਤੀ ਸੀ ਪ੍ਰਣਾਬ ਮੁਖਰਜੀ, ਉਹਨਾਂ ਨੇ ਉਹਨੂੰ ਇੰਡੋਰਸ ਕੀਤਾ, ਸੈਂਕਸ਼ਨ ਕੀਤਾ ਤੇ ਉਹਦੇ ਨਾਲ ਜਿਹੜੀ ਇਹ ਇੰਪਲੀਮੈਂਟੇਸ਼ਨ ਉਹਦੀ ਜਿਹੜੀ ਆ ਹੋਈ। ਹੁਣ ਤੁਹਾਡਾ ਜਿਹੜਾ ਇਸ਼ੂ ਹੈ, ਹਾਂਜੀ ਹਾਂਜੀ ਹਾਂਜੀ,
ਪਰ ਮੈਂ ਇੱਥੇ ਮੇਰਾ ਸਵਾਲ ਬਣਦਾ ਇੱਕ, ਜਦੋਂ 51 ਸੀਗੇ ਬੰਗਲਾਦੇਸ਼ ਦੇ ਉਹ ਪਿੰਡ ਸ਼ਹਿਰ ਜਾਂ ਥੋੜ੍ਹੇ ਥੋੜ੍ਹੇ ਹਿੱਸੇ ਸੀ ਜਿਹੜੇ ਹਿੰਦੁਸਤਾਨ ਦੇ ਵਿੱਚ ਰਹਿ ਗਏ ਸੀ 1947 ਦੀ ਵੰਡ ਤੋਂ ਬਾਅਦ, 100, ਹਾਂ, 101 ਉਧਰਲੇ ਪਾਸੇ ਰਹਿ ਗਏ ਸੀ ਜਿਨ੍ਹਾਂ ਨੂੰ ਆਪਸ 'ਚ ਵਟਾ ਲਿਆ ਗਿਆ।
ਏਰੀਏ, ਹਾਂਜੀ, ਹਾਂ ਹਾਂ, ਹਿੰਦੁਸਤਾਨ ਦੇ ਨਾਲ ਰਹਿ ਗਏ ਸੀ, ਹਾਂ, ਉਧਰਲੇ ਪਾਸੇ ਆ ਗਏ, ਹਾਂ ਹਾਂ
ਕਿ ਮੈਂ ਬੰਗਲਾਦੇਸ਼ ਜਾਂ ਹਿੰਦੁਸਤਾਨ ਦੇ ਵਿੱਚ ਰਹਿ ਰਹੇ ਬੰਗਲਾਦੇਸ਼ ਦੇ ਜਿਹੜੇ ਬੰਦੇ ਨੇ ਉਹਨਾਂ ਦੀ ਤਾਂ ਮੈਂ ਮੰਨ ਸਕਦਾ ਕਿ ਉਹਨਾਂ ਨੂੰ ਭਾਰਤੀ ਨਾਗਰਿਕਤਾ ਬਿਨਾਂ ਸ਼ਰਤ ਤੋਂ ਸ਼ਾਇਦ ਸਵੀਕਾਰ ਹੋ ਗਈ ਹੋਏਗੀ, ਜੇ ਉਹਨਾਂ 'ਚ ਪੈਟਰੀਓਟਿਜ਼ਮ ਬੰਗਲਾਦੇਸ਼ ਵਾਲਾ ਉਹ ਨਹੀਂ ਸੀ ਇਹ ਕਿਤੇ।
ਹਾਂ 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 ਹਾਂ
ਪਰ ਜਿਹੜੇ ਭਾਰਤੀਆਂ ਨੂੰ ਬੰਗਲਾਦੇਸ਼ੀ ਬਣਾਤਾ ਗਿਆ, ਉਹ ਜੇਕਰ ਉਹ ਨਾ ਚਾਹਣ ਕਿ ਅਸੀਂ ਬੰਗਲਾਦੇਸ਼ੀ ਨਹੀਂ ਬਣਨਾ,
ਹਾਂ ਹਾਂ, ਦੇਖੋ ਜੀ, ਇਹਦੇ ਵਿੱਚ ਜਿਹੜੇ ਆ ਨਾ, ਜਿਹੜੀ ਇਹ ਬਹੁਤ ਲੰਮੀ ਇਹਦੇ ਵਿੱਚ ਬਹਿਸ ਚੱਲੀ ਹੈ।
ਤੁਸੀਂ ਸਮਝ ਰਹੇ ਹੋ ਨਾ ਮੇਰੀ ਗੱਲ ਕਿ ਇੱਕ ਇੰਡੀਅਨ ਜਿਹੜਾ ਸਿਟੀਜ਼ਨ ਕਹਾਣਾ ਜ਼ਿਆਦਾ ਮਾਣ ਵਾਲੀ ਗੱਲ ਮੰਨਿਆ ਜਾਂਦਾ ਬੰਗਲਾਦੇਸ਼ੀ ਸਿਟੀਜ਼ਨ ਕਹਾਣ ਤੋਂ।
ਮੈਂ ਤੁਹਾਡਾ ਸਵਾਲ ਸਮਝ ਲਿਆ, ਮੈਂ ਬਿਲਕੁਲ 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 ਮੈਂ ਤੁਹਾਡਾ ਜਿਹੜਾ ਸਵਾਲ ਹੈ ਸਮਝ ਲਿਆ। ਇਹ ਜਿਹੜੇ ਏਰੀਆ ਹੈ ਨਾ, ਇਹ ਬੜੇ ਰਿਮੋਟ ਏਰੀਆ ਹੈ।
ਜੀ ਜੀ,
ਔਰ ਉਸ ਵੇਲੇ ਜਦੋਂ ਤੁਹਾਨੂੰ ਦੱਸ ਦਵਾਂ ਕਿ ਜਦੋਂ ਮਮਤਾ ਬੈਨਰਜੀ ਉੱਥੋਂ ਦੀ ਮੁੱਖ ਮੰਤਰੀ ਸੀ, ਤੇ ਪਹਿਲਾਂ ਉਹਨਾਂ ਦੇ ਵਿੱਚ ਕਸ਼ਮਕਸ਼ ਸੀ ਕਿ ਕੀ ਜਿਹੜਾ ਵਾ ਉਹ ਵੈਸਟ ਬੰਗਾਲ ਦੇ ਵਿੱਚ ਇਹੋ ਜਿਹਾ ਤਾਂ ਨਹੀਂ ਹੋ ਜਾਊਗਾ ਕਿ ਸਾਡਾ ਜਿਹੜਾ ਏਰੀਆ ਜਾਂ ਸਾਡੇ ਜਿਹੜੇ ਕੁਝ ਪਾਪੂਲੇਸ਼ਨ ਹੈ ਉਹ ਤੁਸੀਂ ਦੂਸਰੇ ਪਾਸੇ ਧੱਕ ਦਿੱਤੀ। ਤਾਂ ਬੜੀ ਕਸ਼ਮਕਸ਼ ਸੀ ਕਿ ਕੀ ਵੈਸਟ ਬੰਗਾਲ ਦੀ ਸਰਕਾਰ ਇਸ ਨੂੰ ਮਨਜ਼ੂਰ ਕਰੇਗੀ ਕਿ ਨਹੀਂ ਕਰੇਗੀ, ਜਾਂ ਇਹਦਾ ਜਿਹੜਾ ਸਿਆਸੀ ਆਧਾਰ ਬਣਾ ਕੇ ਲਾਹਾ ਲੈਣ ਦੀ ਸੈਂਟਰ ਦੇ ਖਿਲਾਫ ਕਰੇਗੀ ਕਿ ਸਾਡੀ ਪੁੱਛੇ ਤੋਂ ਬਿਨਾਂ ਜਾਂ ਸਾਡੀ ਇਜਾਜ਼ਤ ਤੋਂ ਬਿਨਾਂ ਇਹ ਕੰਮ ਕਰ ਰਹੇ ਆ।
ਹੂੰ ਹੂੰ ਜੀ,
ਪਰ ਉਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਗੱਲ ਹੈ ਇਹੋ ਜਿਹਾ ਕੰਮ ਕਰਨ ਦੀ, ਉਹ ਲੋਕਾਂ ਦੀ ਜਿਹੜੀ ਬਹੁਤ ਵੱਡੀ ਸਹੂਲਤ ਹੈ, ਕਿਉਂਕਿ ਲੋਕ ਜਿਹੜੇ ਆ ਨਾ ਉਸ ਛੋਟੇ ਜਿਹੇ ਏਰੀਏ ਦੇ ਵਿੱਚ, ਉੱਥੇ ਨਾ ਇੰਡੀਅਨ ਸਿਟੀਜ਼ਨਸ਼ਿਪ ਦਾ ਕੋਈ ਵੱਡਾ ਇਸ਼ੂ ਹੈ, ਨਾ ਹੀ ਬੰਗਲਾਦੇਸ਼ ਦੀ ਸਿਟੀਜ਼ਨ।
ਕਰੰਸੀ ਚੱਲ,
ਉੱਥੇ ਤਾਂ ਹੈ ਕਿ ਲੋਕ ਉਹ ਇੱਕ ਵੱਡੀ ਜੇਲ੍ਹ ਵਾਂਗ ਰਹਿ ਰਹੇ ਆ, ਇੱਕ ਵੱਡੀ ਜੇਲ੍ਹ ਹੈ, ਓਪਨ ਜੇਲ੍ਹ ਹੈ ਜਿਹਦੇ ਵਿੱਚ ਰਹਿ ਰਹੇ, ਜਿੱਥੇ ਕੋਈ ਉਹ ਮੇਨ ਤੁਹਾਡੇ ਦੇਸ਼ ਦੇ ਨਾਲ ਕਮਿਊਨੀਕੇਟ ਨਹੀਂ ਕਰ ਰਹੇ। ਬੜਾ ਔਖਾ ਵਾ ਜਾਣਾ ਆਉਣਾ ਉਹਨਾਂ ਦਾ, ਉੱਥੋਂ ਫੈਸਿਲਿਟੀ ਜਿਹੜੀਆਂ ਪਹੁੰਚਾਉਣੀਆਂ ਬੜੀਆਂ ਔਖੀਆਂ, ਉਹਨਾਂ ਦੇ ਰਹਿਣਾ ਸਹਿਣਾ ਜਿਹੜਾ ਬਹੁਤ ਔਖਾ ਹੋ ਰਿਹਾ ਸੀ, ਪੜ੍ਹਾਈ ਦੇ ਵਿੱਚ ਇਸੇ ਤਰ੍ਹਾਂ ਨਾਲ ਪ੍ਰੋਬਲਮ ਸੀ।
ਹੂੰ ਜੀ
ਇਸ ਕਰਕੇ ਉਹਨਾਂ ਦੀਆਂ ਸਾਰੀਆਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਇਹ ਕੀਤਾ ਗਿਆ। ਔਰ ਉਸ ਏਰੀਏ ਦੇ ਵਿੱਚੋਂ ਤੁਸੀਂ ਪਿਛਲੇ ਦੇਖਿਓ, ਕਿਉਂਕਿ ਇਹ ਤਾਂ ਅਜੇ ਹੁਣ 2015 ਦੀ ਗੱਲ ਆ, 3 ਸਾਲ ਲਗਭਗ ਹੋਏ ਆ, ਦੋਨੋਂ ਪਾਸੇ ਕਿਸੇ ਵੀ ਤਰ੍ਹਾਂ ਦੀ ਕੋਈ ਰਿਜ਼ੈਂਟਮੈਂਟ ਲੋਕਾਂ ਦੇ ਵਿੱਚ ਨਹੀਂ ਹੋਈ।
ਜੀ ਜੀ, ਹੂੰ ਜੀ
ਲੋਕਾਂ ਨੇ ਵੀ ਇਸ ਨੂੰ ਜਿਹੜਾ ਵਾ ਸਵੀਕਾਰ ਕੀਤਾ, ਕਿਉਂਕਿ ਪ੍ਰੈਕਟੀਕਲੀ ਇਹ ਇੰਪੋਸੀਬਲ ਆਲਮੋਸਟ ਬਣ ਗਿਆ ਸੀ ਕਿ ਇਸ ਤਰ੍ਹਾਂ ਦੇ ਲੋਕਾਂ ਨੂੰ ਜਿਹੜੀ ਬਰਾਬਰ ਜਿਵੇਂ ਇੰਡੀਆ ਦੇ ਵਿੱਚ ਹੈ ਜਾਂ ਬੰਗਲਾਦੇਸ਼ ਦੇ ਵਿੱਚ ਹੈ, ਜਿਹੜੀਆਂ ਸਹੂਲਤਾਂ ਆਮ ਲੋਕ ਰਹਿ ਰਹੇ ਨੇ, ਕਿ ਉਹਨਾਂ ਨੂੰ ਅਸੀਂ ਦੇ ਪਾ ਰਹੇ ਹਾਂ ਜਿਹੜੇ ਉਹ ਲੋਕ ਰਹਿ ਰਹੇ ਸੀ ਇਨਕਲੇਵ ਦੇ ਵਿੱਚ।
ਜੀ।
ਹੁਣ ਜਿਹੜਾ ਇਸ਼ੂ ਕਰਤਾਰਪੁਰ ਤੇ ਆ ਗਿਆ, ਮੈਂ ਦੱਸਿਆ,
ਆਪਾਂ ਕਰਤਾਰਪੁਰ ਤੇ, ਕਿਉਂਕਿ ਇੱਥੇ ਇਹ ਹੁਣ ਬੈਕਡ੍ਰੌਪ ਜੇ ਆਪਾਂ ਬੰਗਲਾਦੇਸ਼ ਦੀ ਤੇ ਇੰਡੀਆ ਦੀ ਲੈਂਦੇ ਆ ਤਾਂ ਉਹ ਰਿਲੇਸ਼ਨ ਕੁਝ ਹੋਰ ਤਰ੍ਹਾਂ ਦੇ ਨੇ।
ਹਾਂ ਬਿਲਕੁਲ ਠੀਕ ਗੱਲ ਆ
ਉਹ ਰਿਲੇਸ਼ਨ ਇਹ ਇੱਥੇ ਇੰਡੀਆ ਤੇ ਪਾਕਿਸਤਾਨ ਦੇ ਰਿਲੇਸ਼ਨਸ ਦੀ ਗੱਲ ਹੈ
ਇਹ ਨੀਲ ਜੀ, ਬਿਲਕੁਲ ਤੁਹਾਡੀ ਗੱਲ ਠੀਕ ਹੈ। ਉੱਥੇ ਮਜਬੂਰੀ ਸੀ, ਉੱਥੇ ਰਿਲੇਸ਼ਨ ਵੀ ਹੋਰ ਤਰ੍ਹਾਂ ਦੇ ਆ, ਪਰ ਉੱਥੇ ਕਰਨੀ ਵੀ ਮਜਬੂਰੀ ਸੀ।
ਜੀ, ਰਿਲੇਸ਼ਨ ਵੀ ਹੋਰ ਤਰ੍ਹਾਂ ਦੇ ਨੇ ਉੱਥੇ। ਜੀ ਜੀ,
ਇੱਥੇ ਇਸ ਤਰ੍ਹਾਂ ਦੀ ਕੋਈ ਮਜਬੂਰੀ ਨਹੀਂ ਹੈ ਨਾ। ਦੋਨਾਂ ਦਾ ਵੱਡਾ ਫਰਕ ਇਹ ਹੈ, ਸਿਵਾਏ ਸਾਡੇ ਭਾਈਚਾਰੇ ਦੇ, ਪੰਜਾਬ ਦੇ ਸੈਂਟੀਮੈਂਟਸ ਦੇ, ਭਾਵਨਾਵਾਂ ਦੇ।
ਸਿਵਾਏ ਸਿੱਖ ਸੈਂਟੀਮੈਂਟਸ ਦੇ। ਜੀ ਜੀ।
ਹੋਰ ਕੋਈ ਇਸ ਤਰ੍ਹਾਂ ਦੀ ਮਜਬੂਰੀ ਨਹੀਂ ਕਿ ਅਸੀਂ ਇਹ ਵਟਾਂਦਰਾ ਕਰੀਏ। ਪਰ ਜੇ ਅਸੀਂ ਇਸ ਨੂੰ ਦੇਖੀਏ ਨਾ ਕਿ ਜਿਹੜਾ ਉਹ ਲਾਂਘਾ ਜਿਹੜਾ 4 ਕਿਲੋਮੀਟਰ ਸਾਡੇ ਬਾਰਡਰ ਤੋਂ ਦੂਰ ਹੈ, ਸ੍ਰੀ ਕਰਤਾਰਪੁਰ ਸਾਹਿਬ ਜਿਹੜਾ ਵਾ, ਇਹ ਕੋਈ ਬਹੁਤ ਵੱਡਾ ਏਰੀਆ ਨਹੀਂ। ਜੇ ਤੁਸੀਂ ਜਿਹੜਾ ਦੇਖੋਗੇ ਨਾ, ਸਟੱਡੀ ਕਰੋਗੇ ਕਿ ਉਹ ਏਰੀਆ ਕਿਲੋਮੀਟਰ ਦੇ ਵਿੱਚ ਕਿੰਨਾ ਸੀ ਜਿਹੜਾ ਬੰਗਲਾਦੇਸ਼ ਤੇ ਇੰਡੀਆ ਦੇ ਵਿੱਚ ਹੋਇਆ, ਉਹ ਹੰਡਰਡਸ ਕਿਲੋਮੀਟਰ, ਸਕੁਆਇਰ ਕਿਲੋਮੀਟਰ ਬਣਦਾ ਟੋਟੈਲਿਟੀ ਦੇ ਵਿੱਚ। ਇਹ ਤਾਂ ਤੁਸੀਂ 4 ਕਿਲੋਮੀਟਰ ਕੱਢੋਗੇ ਤੇ 4 ਕਿਲੋਮੀਟਰ ਦੇ ਨਾਲ ਤੁਸੀਂ ਉਹਦਾ ਜਿਹੜਾ ਵਾ ਹੋਰ ਆਲਾ ਦੁਆਲਾ ਵੀ ਜੋੜ ਲਓ, ਤਾਂ ਉਸ ਏਰੀਆ ਦੇ ਵਿੱਚ ਕੋਈ ਬਹੁਤ ਵੱਡਾ ਪਿੰਡ ਨਹੀਂ ਆ ਰਿਹਾ।
ਜੀ, ਖਾਲੀ ਹੈ।
ਉਹ ਏਰੀਆ ਜਿਹੜਾ ਵਾ ਖਾਲੀ ਹੈ, ਐਗਰੀਕਲਚਰ ਲੈਂਡ ਹੈ, ਤੇ ਇਸ ਕਰਕੇ ਕੋਈ ਬਹੁਤ ਵੱਡਾ ਏਰੀਆ ਹੈ ਕਿ ਲੋਕਾਂ ਦੀ ਜਿਹੜੀ ਮਾਈਗ੍ਰੇਸ਼ਨ ਜਿਹੜੀ ਹੈ ਉੱਥੇ ਪਾਕਿਸਤਾਨ ਦੇ ਵਿੱਚ ਜਿਹੜੇ ਪਿੰਡ ਨੇ ਉਹ ਅਸੀਂ ਇਸ ਸਵੈਪ ਦੇ ਵਿੱਚ ਮੰਗ ਰਹੇ ਹਾਂ। ਇਹੋ ਜਿਹੀ ਕੋਈ ਇਸ਼ੂ ਜਿਹੜਾ ਵਾ ਉਹਦੇ ਵਿੱਚ ਨਹੀਂ। ਉਹਦੇ ਵਿੱਚ ਤਾਂ ਸਿਰਫ ਇਹ ਹੈ ਕਿ ਸਾਡੇ ਦੋਨਾਂ ਦੇਸ਼ਾਂ ਦੀ, ਖਾਸ ਕਰਕੇ ਜਦੋਂ ਹੁਣ ਇਮਰਾਨ ਖਾਨ ਜਿਹੜਾ ਪਾਕਿਸਤਾਨ ਦਾ ਪ੍ਰਧਾਨ ਮੰਤਰੀ ਬਣਿਆ, ਉਹਨਾਂ ਵੱਲੋਂ ਜਿਹੜਾ ਜੈਸਚਰ ਵਿਖਾਇਆ ਗਿਆ ਹੈ ਲਾਂਘਾ ਖੋਲ੍ਹਣ ਦਾ, ਇਹ ਉਸੇ ਦਾ ਹੀ ਇੱਕ ਸਟੈਪ ਅੱਗੇ ਹੋਊਗਾ। ਉਸੇ ਪ੍ਰੋਸੈਸ ਦਾ ਹੀ ਜਿਹੜਾ ਉਹਨੇ ਵਿਖਾਇਆ ਕਿ ਹਾਂ ਠੀਕ ਹੈ, ਪੰਜਾਬ ਦੇ ਜਿਹੜੇ ਲੋਕ ਹੈ, ਸਿੱਖ ਭਾਈਚਾਰਾ ਹੈ ਜਾਂ ਜਿਹੜਾ ਵੀ ਦਰਸ਼ਨ ਕਰਨਾ ਚਾਹੁੰਦਾ ਵਾ, ਉਹਨਾਂ ਨੂੰ ਫ੍ਰੀ ਹੋਏਗਾ ਕਿ ਬਿਨਾਂ ਕਿਸੇ ਰੁਕਾਵਟ ਦੇ ਉਹ ਅੰਦਰ ਜਾ ਸਕਦੇ ਆ ਤੇ ਆਪਣਾ ਜਿਹੜਾ ਵਾ ਉੱਥੇ ਮੱਥਾ ਟੇਕ ਕੇ ਤੇ ਆਪਣੀ ਸ਼ਰਧਾ ਜਿਹੜੀ ਉਹ ਜਤਾ ਕੇ ਉੱਥੇ ਤੇ ਵਾਪਸ ਆ ਸਕਦੇ ਆ, ਵੀ ਖੁੱਲ੍ਹੇ ਦਰਸ਼ਨ ਦੀਦਾਰ ਜਿਹਨੂੰ ਅਸੀਂ ਆਪਣੀ ਅਰਦਾਸਾਂ 'ਚ ਵੀ ਕਹਿੰਦੇ ਆ, ਉਹਦਾ ਹੀ ਮਤਲਬ ਜਿਹੜਾ ਇੱਕ ਰੂਪ ਜਿਹੜਾ ਵਾ ਉਹ ਬਣਿਆ ਕਿ ਹਾਂ ਲੋਕ ਆ ਜਾਣ। ਪਰ ਜਦੋਂ ਜਿਹੜਾ ਨਾ ਇਹ ਇੱਥੋਂ ਤੱਕ ਤਾਂ ਮਨਜ਼ੂਰ ਹੈ ਵੀ ਠੀਕ ਹੈ, ਜ਼ਮੀਨ ਉੱਥੇ ਦੀ ਉੱਥੇ ਆ, ਲੋਕ ਆ ਰਹੇ ਨੇ, ਲੋਕ ਵਾਪਸ ਆ ਰਹੇ ਨੇ। ਪਰ ਜਦੋਂ ਇਸ ਤੋਂ ਬਾਅਦ ਹੁੰਦੀ ਹੈ ਕਿ ਤੁਸੀਂ ਜਿਹੜਾ ਹੈ, ਜਦੋਂ ਸਾਡੀ ਡਿਮਾਰਕੇਸ਼ਨ ਹੋਈ, ਉਦੋਂ ਤੁਹਾਨੂੰ ਪਤਾ ਹੈ ਕਿ ਮੇਨ ਜਿਹੜਾ ਸੀ ਉਹ ਬ੍ਰਿਟਿਸ਼ ਲੋਕ ਸੀ। ਤੇ ਬ੍ਰਿਟਿਸ਼ ਲੋਕਾਂ ਨੂੰ ਤਾਂ ਐਡਾ ਵੱਡਾ ਕੋਈ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਦੇ ਨਾਲ, ਮਜ਼ਹਬੀ ਭਾਵਨਾਵਾਂ ਦੇ ਨਾਲ ਐਡਾ ਵੱਡਾ ਕੋਈ ਸਰੋਕਾਰ ਨਹੀਂ ਸੀ। ਉਹ ਤਾਂ ਦੇਖਦੇ ਸੀ ਕਿ ਕੀ ਪੈਰਾਮੀਟਰਸ ਕੀ ਆ। ਡਿਮਾਰਕੇਸ਼ਨ ਜਦੋਂ ਤੁਸੀਂ ਲੀਕ ਖਿੱਚਣੀ ਆ, ਵੰਡ ਪਾਉਣੀ ਆ ਦੋਨਾਂ ਦੇਸ਼ਾਂ ਦੇ ਵਿੱਚ, ਉਹਦੇ ਚ ਪੈਰਾਮੀਟਰਸ ਕੀ ਆ। ਪੈਰਾਮੀਟਰਸ ਜਿਹੜੇ ਉਸ ਵੇਲੇ ਲੇਡ ਕੀਤੇ ਕਿ ਇਸ ਬਲਾਕ ਦੇ ਵਿੱਚ ਇੰਨੀ ਮੁਸਲਿਮ ਪਾਪੂਲੇਸ਼ਨ ਹੈ, ਇਸ ਬਲਾਕ ਦੇ ਵਿੱਚ ਇੰਨੀ ਜਿਹੜੀ ਸਿੱਖ ਤੇ ਹਿੰਦੂ ਜਿਹੜੀ ਉਹ ਆਬਾਦੀ ਰਹਿ ਰਹੀ ਹੈ, ਇਸ ਜ਼ਿਲ੍ਹੇ ਦੇ ਵਿੱਚ ਇੰਨੀ ਰਹਿ ਰਹੀ ਹੈ। ਉਸ ਦੇ ਹਿਸਾਬ ਦੇ ਨਾਲ ਉਹ ਲਕੀਰ ਜਿਹੜੀ ਹੈ ਪਿੰਡਾਂ ਦੇ ਹਿਸਾਬ ਦੇ ਨਾਲ ਜਿਹੜੀ ਸੀ ਉਹ ਖਿੱਚੀ ਗਈ। ਉਹਦੇ ਵਿੱਚ ਉਹਨਾਂ ਜਿਹੜਾ ਵਾ ਸਾਡੇ ਵੀ, ਅਸੀਂ ਜੇ ਕਹਿ ਦਈਏ ਨਾ, ਸਾਡੇ ਵੀ ਜਿਹੜੇ ਉਸ ਵੇਲੇ ਦੇ ਸਿੱਖ ਲੀਡਰ ਸੀ ਜਾਂ ਬਾਕੀ ਵੀ ਜਿਹੜੀ ਸਾਡੀ ਜਿਹੜੀ ਭਾਈਚਾਰਾ ਸਾਰਾ ਸੀ, ਐਸਜੀਪੀਸੀ ਵੀ ਸੀ ਉਸ ਵੇਲੇ।
ਲੀਡਰ ਸੀ। ਬਿਲਕੁਲ ਸੀ, ਬਿਲਕੁਲ।
ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਉਸ ਵੇਲੇ ਸੀ ਔਰ ਉਹਨਾਂ ਦੇ ਬੜੇ ਪਾਵਰਫੁਲ ਲੀਡਰ ਸੀ। ਅੱਜ ਵਾਂਗੂ ਨਹੀਂ ਅਸੀਂ ਕਹਿੰਦੇ, ਬੜੇ ਤਾਕਤ ਵਾਲੇ ਉਹ ਲੀਡਰ ਸੀ। ਮੈਂ ਉਹਦੇ ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ ਅੱਜ ਦੇ ਉੱਤੇ, ਇੱਕ ਵੱਖਰਾ ਵਿਸ਼ਾ। ਇਸ ਕਰਕੇ ਉਹਨਾਂ ਨੇ ਵੀ ਜਿਹੜਾ ਇਸ ਗੱਲ ਦੇ ਉੱਤੇ ਇਨਸਿਸਟ ਨਹੀਂ ਕੀਤਾ, ਸੋਚਿਆ ਨਹੀਂ, ਜਾਂ ਮੈਂ ਕਹਿ ਲਈਏ ਕਿ ਇੱਕ ਐਡੀ ਵੱਡੀ ਸਾਡੀ ਜਿਹੜੀ ਸਿੱਖ ਬਰਾਦਰੀ ਦਾ ਜਿਹੜਾ ਧਾਰਮਿਕ ਸਥਾਨ ਹੈ, ਉਹ ਸਿਰਫ 4 ਕਿਲੋਮੀਟਰ ਦੇ ਉੱਤੇ ਜਿਹੜਾ ਵਾ ਉਹ ਜਾ ਰਿਹਾ। ਤਾਂ ਜੇ ਉਸ ਵੇਲੇ ਮਸਲਾ ਜਿਹੜਾ ਵਾ ਲਿਆਂਦਾ ਜਾਂਦਾ, ਅੰਗਰੇਜ਼ਾਂ ਦੇ ਵੀ ਜਿਹੜੇ ਉਸ ਵੇਲੇ ਰੂਲਰ ਸੀ ਉਹਨਾਂ ਦੇ ਵੀ ਧਿਆਨ ਦੇ ਵਿੱਚ ਲਿਆਂਦਾ ਜਾਂਦਾ ਕਿ ਇਹ ਜਿਹੜਾ ਵਾ ਸਿੱਖ ਭਾਵਨਾਵਾਂ ਦਾ ਮਸਲਾ, ਤਾਂ 4 ਕਿਲੋਮੀਟਰ ਤਾਂ ਕੋਈ ਦੂਰ ਨਹੀਂ ਸੀ ਹੈ, ਉਹ ਨਿਕਲ ਸਕਦਾ ਸੀ ਆਰਾਮ ਦੇ ਨਾਲ ਹੀ ਜਿਹੜਾ ਵਾ ਉਹ ਸੈਟਲ ਜਿਹੜਾ ਹੋ ਸਕਦਾ ਸੀ, ਕਿਉਂਕਿ ਉਸ ਵੇਲੇ ਤਾਂ ਪਾਕਿਸਤਾਨ ਨੂੰ ਬੜੀ ਕਾਹਲੀ ਸੀ ਕਿ ਸਾਡਾ ਪਾਕਿਸਤਾਨ ਜਲਦੀ ਤੋਂ ਜਲਦੀ ਬਣਨਾ ਚਾਹੀਦਾ।
ਇਹ ਉਦੋਂ ਹੀ ਹੱਲ ਹੋ ਜਾਣਾ ਸੀ।
4 ਕਿਲੋਮੀਟਰ 10 ਕਿਲੋਮੀਟਰ ਇੱਧਰ ਹੋ ਜਾਏ, 15 ਕਿਲੋਮੀਟਰ 20 ਕਿਲੋਮੀਟਰ ਇੱਧਰ ਹੋ ਜਾਵੇ, ਤੇ ਕੋਈ ਏਡਾ ਵੱਡਾ ਇਸ਼ੂ ਨਹੀਂ ਸੀ ਹੈਗਾ ਉਸ ਵੇਲੇ। ਇਸ ਕਰਕੇ ਜਿਹੜਾ ਅੱਜ ਦਾ ਇਹ ਹੈਗਾ ਕਿ ਜੇ ਕੁਝ ਏਰੀਆ ਮਤਲਬ ਲੀਕ ਖਿੱਚੀ ਗਈ ਹੈ, ਲੀਕ ਦੇ ਵਿੱਚੋਂ ਜਿਹੜਾ ਵਾ ਸਾਡੇ ਵਾਲੇ ਪਾਸੇ ਵੀ ਏਰੀਆ ਉਹ ਹੈ ਜਿਹਦੇ ਵਿੱਚ ਕੋਈ ਬਹੁਤ ਸੰਘਣੀ ਆਬਾਦੀ ਨਹੀਂ ਹੈ। ਜੇ ਅਸੀਂ ਉਹਨੂੰ ਜਿਹੜਾ ਵਾ ਐਕਸਚੇਂਜ ਦੀ ਗੱਲ ਕਰ ਰਹੇ ਹਾਂ, ਇੱਕ ਦੂਜੇ ਨਾਲ ਐਡਜਸਟਮੈਂਟ ਦੀ ਕਰ ਰਹੇ ਹਾਂ, ਤਾਂ ਉਹ 4 ਕਿਲੋਮੀਟਰ ਜਿਹੜਾ ਵਾ ਇਸ ਤਰ੍ਹਾਂ ਦੇ ਆ ਕੇ ਦੂਜੇ ਪਾਸੇ ਜਿਹੜਾ 4 ਕਿਲੋਮੀਟਰ ਹੈ ਉਹ ਲੀਕ ਪਿੱਛੇ ਆ ਸਕਦੀ ਹੈ। ਪਰ ਇਹਦੇ ਨਾਲ ਦੋਨਾਂ ਦੇਸ਼ਾਂ ਦਾ ਕੋਈ ਬਹੁਤ ਵੱਡਾ ਨੁਕਸਾਨ ਨਹੀਂ ਹੈ, ਬਲਕਿ ਇੱਕ ਜਿਹੜੀ ਅਸੀਂ ਕਹਿ ਰਹੇ ਹਾਂ ਕਿ ਗੁੱਡਵਿਲ ਜਿਹੜੀ ਅਸੀਂ ਪਿਛਲੇ ਸਮੇਂ ਤੋਂ ਖਾਸ ਕਰਕੇ ਜਦੋਂ ਇਮਰਾਨ ਖਾਨ ਆਇਆ, ਇੱਕ ਗੁੱਡਵਿਲ ਜਿਹੜੀ ਦੋਨਾਂ ਦੇਸ਼ਾਂ ਦੇ ਵਿੱਚ ਬਣ ਰਹੀ ਹੈ, ਇੱਕ ਭਾਈਚਾਰੇ ਦੀ ਜਿਹੜੀ ਭਾਵਨਾ, ਇੱਕ ਸੰਬੰਧਾਂ ਦੀ, ਕਲੋਜ਼ ਸੰਬੰਧਾਂ ਦੀ ਜਿਹੜੀ ਗੱਲ ਚੱਲ ਰਹੀ ਹੈ, ਉਹਨੂੰ ਹੋਰ ਪੋਜ਼ਿਟਿਵ ਕਰਕੇ, ਹਾਂ ਪੱਖੀ ਕਰਕੇ ਚੰਗੇ ਪਾਸੇ ਵੱਲ ਲਿਜਾਣ ਦੀ ਜਿਹੜੀ ਗੱਲ ਹੈ ਉਹ ਹੋ ਸਕਦੀ ਹੈ। ਪਰ ਇਹਦੇ ਵਿੱਚ ਪਹਿਲੀ ਤਾਂ ਮੈਂ ਗੱਲ ਦੱਸ ਦਵਾਂ ਕਿ ਨਾ ਤਾਂ ਇਹ ਇਕੱਲੇ ਸਾਡੀ ਪੰਜਾਬ ਗਵਰਨਮੈਂਟ ਦੇ ਵੱਸ ਦੇ ਵਿੱਚ ਹੈ, ਕੰਟਰੋਲ ਦੇ ਵਿੱਚ ਉਹਨਾਂ ਕੋਲ ਕੋਈ ਰਾਈਟ ਨਹੀਂ ਹੈ ਕਿ ਉਹ ਇਸ ਪਾਸੇ ਕਰ ਸਕਦੇ। ਇਸੇ ਤਰ੍ਹਾਂ ਨਾਲ ਜਿਹੜਾ ਪਾਕਿਸਤਾਨ ਦਾ ਪਾਕਿਸਤਾਨ ਜਿਹਨੂੰ ਅਸੀਂ ਵੈਸਟ ਪਾਕਿਸਤਾਨ, ਪੱਛਮੀ ਪਾਕਿਸਤਾਨ ਕਹਿ ਦਿੰਦੇ ਆ, ਨਾ ਹੀ ਉੱਥੇ ਜਿਹੜੀ ਸਰਕਾਰ ਹੈ ਉਹਨਾਂ ਦੇ ਕੰਟਰੋਲ ਦੇ ਵਿੱਚ ਹੈ। ਇਹ ਜਿਹੜੀ ਗੱਲ ਹੈ ਇਹ ਸਾਡੇ ਵੀ ਸੈਂਟਰਲ ਗਵਰਨਮੈਂਟ ਦੇ ਹੱਥ ਦੇ ਵਿੱਚ ਹੈ, ਪਾਕਿਸਤਾਨ ਦੇ ਵੀ ਸੈਂਟਰਲ ਗਵਰਨਮੈਂਟ ਦੇ ਹੱਕ ਦੇ ਵਿੱਚ ਹੈ। ਇਸ ਕਰਕੇ ਦੋਨਾਂ ਦੇਸ਼ਾਂ ਦੀਆਂ ਜਿਹੜੀਆਂ ਸਰਕਾਰਾਂ, ਜਿੰਨਾ ਚਿਰ ਤੱਕ ਉਹਨਾਂ ਦੇ ਵਿੱਚ ਪੋਲੀਟੀਕਲ will ਇਸ ਗੱਲ ਦੀ ਨਹੀਂ ਹੁੰਦੀ, ਜਿੰਨਾ ਚਿਰ ਤੱਕ ਪਾਕਿਸਤਾਨ ਦੀ ਗਵਰਨਮੈਂਟ ਜਿਹਨੇ ਸਮਝਿਆ ਕਿ ਸਿੱਖ ਭਾਈਚਾਰੇ ਲਈ ਇਹ ਬਹੁਤ ਵੱਡੀ ਗੱਲ ਹੈ ਕਿ ਉਹ ਦਰਸ਼ਨ ਕਰਨ ਸ਼੍ਰੀ ਕਰਤਾਰਪੁਰ ਸਾਹਿਬ ਜਾ ਕੇ, ਗੁਰੂ ਨਾਨਕ ਨੇ ਉੱਥੇ ਆਪਦੇ ਲਾਸਟ ਜਿਹੜੇ ਆਖਰੀ 18 ਸਾਲ ਉਹਨਾਂ ਨੇ ਬਿਤਾਏ ਉੱਥੇ, ਜ਼ਿੰਦਗੀ ਜਿਹੜੀ ਬਿਤਾਈ ਉਹਨਾਂ ਨੇ, ਤੇ ਇਹ ਇੱਕ ਬਹੁਤ ਵੱਡਾ ਜਿਹੜਾ ਸਿੱਖ ਭਾਈਚਾਰੇ ਲਈ ਬਹੁਤ ਵੱਡਾ ਧਾਰਮਿਕ ਸਥਾਨ ਅਸੀਂ ਇਹਨੂੰ ਜਿਹੜਾ ਕਹਿ ਸਕਦੇ ਹਾਂ।
18 ਸਾਲ।
ਇਸ ਕਰਕੇ ਜੇ ਉਹ ਸਮਝਣ ਕਿ ਹਾਂ ਬਹੁਤ ਵੱਡੀ ਗੱਲ ਹੈ, ਸਾਡੀ ਸੈਂਟਰ ਦੀ ਵੀ ਦੋਨੋਂ ਪਾਸੇ ਜੇ ਤਾੜੀ ਵੱਜਣੀ ਆ, ਇੱਕ ਹੱਥ ਨਾਲ ਨਹੀਂ ਵੱਜਣੀ। ਇਹ ਜਿਹੜਾ ਇਸ਼ੂ ਹੈ ਨਾ ਬੜਾ ਸੈਂਸਿਟਿਵ ਹੈ, ਬੜਾ ਹੀ ਸੰਵੇਦਨਸ਼ੀਲ ਹੈ। ਇਹਦੇ ਲਈ ਜਿਹੜੀ ਇੱਕ ਅੰਡਰਸਟੈਂਡਿੰਗ, ਇੱਕ ਸੈਂਸਿਟਾਈਜੇਸ਼ਨ ਜਿਹੜੀ ਚਾਹੀਦੀ ਹੈ, ਦੋਨਾਂ ਦੇਸ਼ਾਂ ਦੇ ਵਿੱਚ ਸਮਝਣ ਦੀ, ਸਰਕਾਰਾਂ ਦੇ ਸਮਝਣ ਦੀ ਸਮਰੱਥਾ ਹੋਵੇ, ਦੋਨਾਂ ਦੇਸ਼ਾਂ ਦੇ ਵਿੱਚ ਇਹ ਹੋਵੇ ਕਿ ਹਾਂ ਅਸੀਂ ਇਸ ਨੂੰ ਹੱਲ ਕਰਨਾ, ਤਾਂ ਇਹ ਕੋਈ ਵੀ ਇੰਪੋਸੀਬਲ ਜਿਹੜਾ ਕੰਮ ਹੈ ਉਹ ਨਹੀਂ ਹੈ। It is quite possible ਕਿ ਇਹ ਜਿਹੜਾ ਮਸਲਾ ਜਿਹੜਾ ਵਾ ਉਹ ਹੱਲ ਹੋ ਸਕਦਾ ਹੈ।
ਜੀ, ਅਸੀਂ ਐਡਵੋਕੇਟ ਹਰਚਰਨ ਸਿੰਘ ਬਾਠ ਉਹਨਾਂ ਨਾਲ ਗੱਲ ਕਰ ਰਹੇ ਹਾਂ। ਸਾਡਾ ਵਿਸ਼ਾ ਹੈ ਕਿ ਜਿਸ ਤਰ੍ਹਾਂ ਕਰਤਾਰਪੁਰ ਸਾਹਿਬ ਲਾਂਘੇ ਦੀ ਗੱਲ ਚੱਲੀ ਹੈ ਤੇ ਉਸ ਤੋਂ ਵੀ ਇੱਕ ਪੁਲਾਂਘ ਅਗਾਂਹ ਜਾਂਦੇ ਹੋਏ ਜ਼ਮੀਨ ਦੇ ਤਬਾਦਲੇ ਦੀ ਵੀ ਗੱਲ ਸ਼ੁਰੂ ਹੋਈ ਹੈ। ਅਸੀਂ ਇਹ ਘੋਖਣ ਦੀ ਕੋਸ਼ਿਸ਼ ਕੀਤੀ ਹੈ ਕਿ ਕਾਨੂੰਨੀ ਤੌਰ ਦੇ ਉੱਤੇ, ਖਾਸ ਕਰ ਕੌਮਾਂਤਰੀ ਕਾਨੂੰਨਾਂ ਦੇ ਮੁਤਾਬਕ ਇਹ ਕਿੰਨਾ ਕੁ ਸੰਭਵ ਹੈ। ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਭਾਰਤ ਸਰਕਾਰ 2015 ਦੇ ਵਿੱਚ ਹੀ ਇਹ ਕਾਨੂੰਨ ਬਣਾ ਚੁੱਕੀ ਹੈ ਕਿ ਬੰਗਲਾਦੇਸ਼ ਦੇ ਨਾਲ ਭਾਰਤ ਦੇ 101 ਜਿਹੜੇ ਨੇ ਸਥਾਨ ਬੰਗਲਾਦੇਸ਼ ਦੇ ਵਿੱਚ ਰਹਿ ਗਏ ਸੀ 1947 ਤੋਂ ਬਾਅਦ, ਤੇ ਉਹਨਾਂ ਦੇ 50-55 ਜਿਹੜੇ ਸਥਾਨ ਨੇ ਉਹ ਭਾਰਤ ਦੇ ਵਿੱਚ ਰਹਿ ਗਏ ਸੀ। ਬੜੀ ਦਿੱਕਤ ਆਉਂਦੀ ਸੀ, ਉਹ ਇੱਕ ਵੱਡੀ ਜੇਲ੍ਹ ਦੀ ਤਰ੍ਹਾਂ ਉਹ ਸਥਾਨ ਹੁੰਦੇ ਸੀਗੇ। ਕੋਰੀਡੋਰ ਦੇ ਰਾਹੀਂ ਜਿਹੜੀ ਹੈਗੀ ਸਰਕਾਰਾਂ ਆਪਣੀ ਜਿਹੜੀ ਹੈਗੀ ਸੁੱਖ ਸਹੂਲਤ ਜਾਂ ਗਵਰਨੈਂਸ ਜਿਹੜੀ ਪਹੁੰਚਾਉਂਦੀਆਂ ਸੀਗੀਆਂ। ਤਾਂ ਭਾਰਤ ਵੱਲੋਂ ਉਹ ਕਾਨੂੰਨ ਬਣਾਉਣ ਤੋਂ ਬਾਅਦ ਤਾਂ ਸੰਭਵ ਹੈ ਕਿ ਸੁਭਾਵਿਕ ਹੈ ਕਿ ਬੰਗਲਾਦੇਸ਼ ਨੇ ਵੀ ਕਾਨੂੰਨ ਬਣਾਇਆ ਹੋਵੇਗਾ।
ਮੈਂ ਨੀਲ ਜੀ, ਇਹਦੇ 'ਚ ਤੁਹਾਨੂੰ ਇੱਕ ਗੱਲ ਕਲੈਰੀਫਾਈ ਕਰ ਦਵਾਂ, ਇਹਦੇ 'ਚ ਜਿਹੜੇ ਕੌਮਾਂਤਰੀ ਕਾਨੂੰਨ ਹੈ ਉਹ ਇਹਦੇ ਵਿੱਚ ਕੋਈ ਅੜਿੱਕਾ ਨਹੀਂ ਹੈ।
ਜੀ, ਕੋਈ ਅੜਿੱਕਾ ਨਹੀਂ
ਕੌਮਾਂਤਰੀ ਕਾਨੂੰਨ ਦੇ ਵਿੱਚ ਸਿਰਫ ਬਾਈਲੈਟਰਲ ਹੈ।
ਜੀ।
ਇੰਡੀਆ ਔਰ ਪਾਕਿਸਤਾਨ, ਸਿਰਫ ਇਹਨਾਂ ਦੋਨਾਂ ਦੇਸ਼ਾਂ ਦੇ ਵਿੱਚ ਬਾਈਲੈਟਰਲ ਆ। ਇਹਦੇ ਵਿੱਚ ਜਿਹੜਾ ਕੋਈ ਵੀ ਕੌਮਾਂਤਰੀ ਕਾਨੂੰਨ ਕਿਸੇ ਤਰ੍ਹਾਂ ਦੀ ਕੋਈ ਰੁਕਾਵਟ 1% ਵੀ, -1% ਵੀ ਕੋਈ ਰੁਕਾਵਟ ਖੜੀ ਨਹੀਂ ਕਰਦਾ।
ਪਰ ਹਿੰਦੁਸਤਾਨ ਦੇ ਵਿੱਚ ਕਾਨੂੰਨ ਤਾਂ ਬਣ ਚੁੱਕਾ ਲੈਂਡ ਸਵੈਪ ਦਾ।
ਇਹ ਕਾਨੂੰਨ ਜਿਹੜਾ ਵਾ, ਇਹ ਮਤਲਬ ਤੁਹਾਨੂੰ ਸੰਵਿਧਾਨ ਦੇ ਵਿੱਚ ਅਮੈਂਡਮੈਂਟ ਕਰਨੀ ਪਊਗੀ।
ਨਹੀਂ, ਇੱਕ ਮੈਂ ਇਹ ਵੀ ਸਪਸ਼ਟ ਕਰ ਲਈਏ ਆਪਾਂ, ਇਹ ਜੋ ਅਮੈਂਡਮੈਂਟ ਹੈ, 100ਵੀਂ ਅਮੈਂਡਮੈਂਟ ਜਿਹੜੀ ਹੋਈ ਹੈ, ਉਹ ਪਾਰਟਿਕੂਲਰਲੀ ਉਹ ਸਬਜੈਕਟਿਵ ਹੈ, ਸਪੈਸੀਫਿਕ ਹੈ ਉਹ।
ਜੇ ਇੱਕ ਹੋ ਗਈ ਹੈ ਤਾਂ ਅਗਲੀ ਵੀ ਹੋ ਸਕਦੀ ਹੈ। ਹਾਂ, ਉਹ ਸਿਰਫ ਉਹ ਬੰਗਲਾਦੇਸ਼ ਦੇ ਲਈ ਹੋਏ, ਸਿਰਫ ਸਪੈਸੀਫਿਕ ਸਿਰਫ ਉਸ ਜਿਹੜਾ ਐਕਸਚੇਂਜ ਹੋਇਆ ਉਹਦੇ ਲਈ ਕਰਕੇ ਕੀਤੀ ਗਈ ਹੈ।
ਤਾਂ ਅਗਰ ਕਰਤਾਰਪੁਰ ਸਾਹਿਬ ਨਾਲ ਲੈਂਡ ਸਵੈਪ ਹੁੰਦੀ ਹੈ ਪਾਕਿਸਤਾਨ ਨਾਲ, ਚੜ੍ਹਦੇ ਪੰਜਾਬ ਦੀ ਤੇ ਲਹਿੰਦੇ ਪੰਜਾਬ ਦੀ, ਤਾਂ 101ਵੀਂ ਜਾਂ ਜਿੰਨੀ ਵੀ ਅਮੈਂਡਮੈਂਟ ਹੋਣੀ ਹੈ ਅੱਗੇ, ਉਹ ਅਮੈਂਡਮੈਂਟ ਕਰਨੀ ਪਏਗੀ ਜਿਹਦਾ ਨਾਮ ਹੋਏਗਾ ਕਿ ਕਰਤਾਰਪੁਰ ਸਾਹਿਬ land swap amendment.
ਹਾਂਜੀ, ਉਹਨਾਂ ਦੀ ਹੁੰਦੀ ਹੈ ਬਿਲਕੁਲ, ਜਿਹੜੀ ਵੀ ਹੋਏਗੀ, ਉਸ ਤੋਂ ਬਾਅਦ ਕਈ ਹੋ ਗਈਆਂ ਹੋਰ, ਉਹ ਅਮੈਂਡਮੈਂਟ Land swap ਜਿਹੜਾ ਏਰੀਆ ਵਾ ਉਹ ਪਾਕਿਸਤਾਨ ਦੇ ਨਾਲ ਅਸੀਂ ਕਰ ਰਹੇ ਹਾਂ। ਉਹਦੀ ਜਿਹੜੀ ਪਾਰਲੀਮੈਂਟ, ਜਿਹੜੀ ਪੰਜਾਬ ਸਰਕਾਰ ਹੈ, ਉਹਨਾਂ ਦੀ ਵੀ ਰਾਏ ਲਈ ਜਾਏਗੀ।
ਜੀ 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 ਜੀ
ਇਹ ਨਹੀਂ ਕਿ ਪੰਜਾਬ ਸਰਕਾਰ ਜਿਹੜੀ ਹੈ ਕਿਸੇ ਗਿਣਤੀ ਦੇ ਵਿੱਚ ਨਹੀਂ ਆਏਗੀ। ਸਾਡੀ ਜਿਹੜੀ ਅਸੈਂਬਲੀ ਹੈ, ਅਸੈਂਬਲੀ ਦੀ ਵੀ ਰਾਏ ਜਿਹੜੀ ਲਈ ਜਾਊਗੀ, ਪੰਜਾਬ ਗਵਰਨਮੈਂਟ ਦੀ ਵੀ ਰਾਏ ਲਈ ਜਾਊਗੀ, ਉਹਦਾ ਮਤਾ ਵੀ ਜਿਹੜਾ ਆਊਗਾ ਪਾਸ ਕਰਨਗੇ। ਉਸ ਤੋਂ ਬਾਅਦ ਜਿਹੜਾ ਵਾ ਉਹ ਸੈਂਟਰ ਦੇ ਵਿੱਚ ਜਾਣਗੇ, ਸੈਂਟਰ ਦੇ ਵਿੱਚ ਅਮੈਂਡਮੈਂਟ ਹੋਏਗੀ, ਅਮੈਂਡਮੈਂਟ ਤੋਂ ਬਾਅਦ ਪ੍ਰੈਜ਼ੀਡੈਂਟ ਦੀ ਜਿਹੜੀ ਐਸੈਂਟ ਜਿਹਨੂੰ ਅਸੀਂ ਕਹਿੰਦੇ ਆ, ਉਹ ਮਨਜ਼ੂਰੀ ਲਈ ਜਾਏਗੀ, ਉਸ ਤੋਂ ਬਾਅਦ ਕਾਨੂੰਨ ਬਣੇਗਾ। ਔਰ ਇਹੀ ਪ੍ਰਕਿਰਿਆ ਜਿਹੜੀ ਪਾਕਿਸਤਾਨ 'ਚ ਹੋਣੀ ਹੈ, ਉਹਨਾਂ ਨੂੰ ਵੀ ਜਿਹੜਾ ਵਾ ਉਹਨਾਂ ਦੇ ਕਾਨੂੰਨ ਦੇ ਮੁਤਾਬਕ ਜਿਹੜਾ ਵਾ ਉਹਨਾਂ ਨੂੰ ਵੀ ਕਰਨੀ ਪੈਣੀ ਹੈ।
ਉਹਨਾਂ ਨੂੰ ਵੀ ਕਰਨੀ ਪਏਗੀ।
ਪਰ ਇਹ ਕੋਈ ਜਿਹੜਾ ਮੈਂ ਜਿਹੜਾ ਗੱਲ ਕਹਿਣ ਦੀ ਕੋਸ਼ਿਸ਼ ਕਰ ਰਿਹਾ ਨਾ, ਇਹ ਕੋਈ ਐਡਾ ਵੱਡਾ ਬਹੁਤ ਵੱਡਾ ਜਿਹੜਾ ਵਾ ਇਸ਼ੂ ਨਹੀਂ ਹੈ ਕਿ ਜਿਹੜਾ ਅਸੀਂ ਕਹਿ ਦਈਏ ਕਿ ਲਗਭਗ ਇੰਪੋਸੀਬਲ ਹੈ ਜਾਂ ਬੜਾ ਬਿਗ ਟਾਸਕ ਹੈ। ਇੱਕ ਛੋਟਾ ਜਿਹਾ ਕੰਮ ਹੈ, ਇਹ ਕੰਮ ਆ। ਇਹਦੇ ਸਿਰਫ ਜਿਹੜੀ ਇੱਕ ਸੈਂਸਿਟਿਵਨੈਸ, ਜਿਹੜੀ ਇੱਕ ਸੰਵੇਦਨਾਸ਼ੀਲ ਦੋਨੋਂ ਪਾਸਿਆਂ ਤੇ ਚਾਹੀਦੀ ਹੈ, ਉਧਰਲੇ ਪਾਸੇ ਵੀ ਤੇ ਸਾਡੇ ਪਾਸੇ ਵੀ। ਔਰ ਇਹ ਜਿਹੜਾ ਪ੍ਰੋਸੈਸ ਸ਼ੁਰੂ ਹੋਇਆ ਤੇ ਮੈਂ ਸਮਝਦਾ ਕਿ ਇਹ ਅੱਗੇ ਜਾ ਸਕਦਾ ਹੈ। ਸਿੱਧੂ ਨੇ ਬੜਾ ਵਧੀਆ ਜਿਹੜਾ ਇਸ ਸਾਰੇ ਦੇ ਵਿੱਚ ਰੋਲ ਨਿਭਾਇਆ ਤੇ ਉਹ ਇੱਕ ਹੋਰ ਇੰਸਟਰੂਮੈਂਟ ਬਣ ਸਕਦਾ ਕਿ ਇਸ ਨੂੰ ਅੱਗੇ ਲੈ ਕੇ ਜਾਵੇ। ਤੇ ਇਸੇ ਤਰ੍ਹਾਂ ਸਾਡੀ ਕੇਂਦਰ ਦੀ ਸਰਕਾਰ ਵੀ, ਪੰਜਾਬ ਸਰਕਾਰ ਵੀ ਜਿਹੜੀ ਹੈ, ਬਜਾਏ ਇਹਦੇ ਚ ਰੋੜੇ ਅਟਕਾਉਣ ਦੇ, ਛੋਟੀਆਂ-ਮੋਟੀਆਂ ਗੱਲਾਂ ਜਿਹੜੀਆਂ ਵਿੱਚ ਕਰਨ ਦੇ ਇੱਕ ਬਹੁਤ ਵੱਡਾ ਇੱਕ ਰਾਹਤ ਦਾ ਸਾਰੇ ਪੰਜਾਬੀਆਂ ਦੇ ਲਈ, ਸਿੱਖ ਭਾਈਚਾਰੇ ਲਈ ਇਹ ਇਸ਼ੂ ਜਿਹੜਾ ਲਾਂਘਾ ਖੁੱਲ੍ਹਣ ਜਾ ਰਿਹਾ ਬਣਿਆ ਤੇ ਇਹਨੂੰ ਹੋਰ ਅੱਗੇ ਲਿਜਾਣ ਦੀਆਂ ਬਹੁਤ ਚੰਗੀਆਂ ਇਸ ਵੇਲੇ ਸੰਭਾਵਨਾਵਾਂ ਜਿਹੜੀਆਂ ਉਹ ਹੈ। ਤੇ ਖਾਸ ਕਰਕੇ ਅਸੀਂ ਜਿਹੜਾ ਵਾ ਬਿਨਾਂ ਕਿਸੇ ਪ੍ਰੈਜੂਡਿਸ ਦੇ, ਜਦੋਂ ਇਮਰਾਨ ਖਾਨ ਇਹ ਕਹਿੰਦਾ ਹੈ ਕਿ ਜੇ ਹਿੰਦੁਸਤਾਨ ਇੱਕ ਸਟੈਪ ਚੱਕੂਗਾ, ਇੱਕ ਕਦਮ ਚੱਕੂਗਾ ਤੇ ਅਸੀਂ ਦੋ ਚੱਕਾਂਗੇ, ਤੇ ਇਹ ਇਸ ਜੇ ਸੰਦਰਭ ਦੇ ਵਿੱਚ, ਇਸ ਪੂਰੀ ਅੰਡਰਸਟੈਂਡਿੰਗ ਦੇ ਵਿੱਚ ਜੇ ਦੋਨੋਂ ਦੇਸ਼ ਚੱਲਣਗੇ ਤਾਂ ਇੱਕ ਬਹੁਤ ਛੋਟਾ ਜਿਹਾ ਮਾਮਲਾ ਵਾ। ਕੰਪੈਰੀਟਿਵਲੀ ਮੈਂ ਕਹਾਂ ਕਿ ਜਿਹੜਾ ਇੰਡੀਆ ਤੇ ਬੰਗਲਾਦੇਸ਼ ਦਾ ਸੀ, ਉਹਦੇ ਤਾਂ ਕੰਪੈਰੀਟਿਵਲੀ ਮੁਕਾਬਲਤਨ ਤਾਂ ਇਹ ਬਿਲਕੁਲ ਬਹੁਤ ਛੋਟਾ ਪਰ ਬਹੁਤ ਇੰਪੋਰਟੈਂਟ, ਬਹੁਤ ਜਿਹੜਾ ਮਹੱਤਵਪੂਰਨ ਆ ਦੋਨਾਂ ਸਾਡੇ ਸਿੱਖ ਭਾਈਚਾਰੇ ਦੇ ਲਈ, ਪੰਜਾਬੀ ਕਮਿਊਨਿਟੀ ਦੇ ਲਈ।
ਬਹੁਤ ਇੰਪੋਰਟੈਂਟ ਹੈ।
ਇਸ ਕਰਕੇ it is quite possible.
ਗੱਲ ਵੈਸੇ ਤਾਂ ਮੈਂ ਸਿਰਫ ਕਾਨੂੰਨੀ ਪਹਿਲੂਆਂ ਤੱਕ ਹੀ ਸੀਮਿਤ ਰੱਖਣਾ ਚਾਹੁੰਦਾ ਸੀ, ਪਰ ਕਿਉਂਕਿ ਵਿਸ਼ਾ ਇਸ ਤਰ੍ਹਾਂ ਦਾ ਹੈ, ਇਸ ਨਾਲ ਇੱਕ ਵੱਡੀ ਜੋ ਗੱਲ ਜੁੜੀ ਹੋਈ ਹੈ ਉਹ ਇਹ ਹੈ ਕਿ ਜੋ ਕੋਰੀਡੋਰ ਹੈ ਉਸ ਨੂੰ ਕਿਹਾ ਜਾ ਰਿਹਾ, ਕੁਝ ਲੋਕਾਂ ਦੇ ਵਿਚਾਰ ਨੇ ਜਿਸ 'ਚ ਕੁਝ ਨੇਤਾ ਵੀ ਨੇ ਵੱਡੇ, ਕਿ ਇਹ ISI ਦਾ ਜਿਹੜਾ ਹੈਗਾ ਲਾਂਘਾ ਖੁੱਲਿਆ ਭਾਰਤ ਵਾਸਤੇ। ਇਹ ਲਾਂਘੇ ਜਿਹੜੇ ਨੇ, ਕੋਰੀਡੋਰ ਨੇ, ਇਹ ਕਿੰਨੇ ਕੁ ਸੇਫ ਹੁੰਦੇ ਨੇ ਜਿੱਥੇ ਵੀ ਇਹ ਕੋਰੀਡੋਰ ਹੈ ਨੇ, ਤੇ ਕਿਸ ਤਰ੍ਹਾਂ ਦਾ ਚੈੱਕ ਹੁੰਦਾ ਇਹਨਾਂ ਦੇ ਉੱਤੇ? ਇਸ
ਮੈਂ ਨੀਲ ਜੀ ਤੇ ਇੱਕ ਜਿਹੜੀ ਹੈ ਨਾ ਮੈਂ ਬੜੇ ਸਪਸ਼ਟ ਕਹਿ ਦੇਵਾਂ ਕਿ ਇਹ ਇਹੋ ਜਿਹਾ ਜਿਹੜਾ ਮਜ਼ਹਬੀ ਇਸ਼ੂ ਹੈ ਨਾ ਸਾਡਾ, ਬੜਾ ਸੈਂਸਿਟਿਵ ਇਸ਼ੂ ਹੈ।
ਜੀ ਜੀ
ਇਹਦੇ ਤੇ ਮੈਂ ਸਿਆਸਤ ਜਿਹੜੀ ਆ ਉਹ ਸਿਆਸਤ ਬਾਰੇ ਕੋਈ ਗੱਲ ਨਹੀਂ ਕਰਨੀ ਚਾਹਾਂਗੀ, ਪਰ ਮੈਂ ਸਿਰਫ ਪ੍ਰੈਕਟੀਕਲੀ ਜੋ ਹੈ ਨਾ ਜੋ ਉਹਦੇ ਬਾਰੇ ਇੰਨਾ ਕਹਾਂਗਾ ਕਿ ਇੰਡੀਆ ਤੇ ਪਾਕਿਸਤਾਨ ਦਾ ਜਿਹੜਾ ਨਾ ਉਹ ਕੋਈ 4000 ਕਿਲੋਮੀਟਰ ਦੇ ਕਰੀਬ ਬਾਰਡਰ ਹੈ ਪੂਰੇ ਦਾ ਪੂਰਾ, 4000 ਕਿਲੋਮੀਟਰ, ਜਿਹਦੇ ਵਿੱਚ ਬਹੁਤ ਜਿਹੜੀਆਂ ਨਦੀਆਂ ਵੀ ਆ ਰਹੀਆਂ ਨੇ, ਰਾਵੀ ਦਾ ਵੀ ਜਿਹੜਾ ਏਰੀਆ ਆ ਰਿਹਾ, ਫਿਰ ਸਤਲੁਜ ਦਾ ਵੀ ਆ ਰਿਹਾ, ਫਿਰ ਉਹਦੇ ਵਿੱਚ ਰੇਗਿਸਤਾਨ ਦਾ ਜਿਹੜਾ ਏਰੀਆ ਜਿਹੜਾ ਇਨਹੈਬਿਟਡ ਪਿਆ, ਜਿੱਥੇ ਕੋਈ ਆਬਾਦੀ ਨਹੀਂ, ਲੰਮੇ ਤੇ ਲੰਮਾ ਰਾਜਸਥਾਨ ਦੇ ਵਿੱਚ ਪਿਆ।
ਜੀ ਜੀ ਬਿਲਕੁਲ ਜੀ ਜੀ
ਫਿਰ ਜੰਮੂ ਕਸ਼ਮੀਰ ਦੇ ਜਿਹੜੇ ਵੱਡੇ ਵੱਡੇ ਪਹਾੜ ਹੈ, ਮਾਊਂਟੇਨ ਹੈ, ਜਿੱਥੇ ਉੱਥੇ ਵੀ ਜਿਹੜਾ ਵਾ ਉਹ ਬਾਰਡਰ ਤੁਹਾਡਾ ਜੁੜਿਆ ਹੋਇਆ। ਤੇ ਜੇ ਜਿਹੜਾ ਨਾ ਤੁਸੀਂ ਜਿਹੜਾ ਇਹ ਕਰਤਾਰਪੁਰ ਸਾਹਿਬ ਦਾ ਜੇ ਅਸੀਂ ਕਹਿ ਦਈਏ ਕਿ ਅੱਧਾ ਕਿਲੋਮੀਟਰ ਹੋਊਗਾ ਜਾਂ ਪੌਣਾ ਕਿਲੋਮੀਟਰ ਜਿਹੜਾ ਲਾਂਘਾ ਮਤਲਬ ਬਾਰਡਰ ਦੇ ਨਾਲੋਂ ਬਣਿਆ ਤੇ 4 ਕਿਲੋਮੀਟਰ ਜਿਹੜਾ 5 ਕਿਲੋਮੀਟਰ ਪਾਕਿਸਤਾਨ ਵਾਲੀ ਸਾਈਡ ਤੇ ਹੈ, ਤੇ ਜੇ ਅਸੀਂ ਇਹ ਨਹੀਂ ਨਾ ਮੈਨੇਜ ਕਰ ਸਕਦੇ ਤੇ ਫਿਰ ਸਾਡੀਆਂ ਜਿਹੜੀਆਂ ਸਾਰੀਆਂ ਬਾਰਡਰ ਸਿਕਿਉਰਿਟੀ ਫੋਰਸ, ਆਰਮੀ ਤੇ ਇਹ ਜਿਹੜਾ ਵਾ ਤੇ ਉਹਦਾ ਫਿਰ ਅਸੀਂ ਜਿਹੜਾ ਕੋਈ ਜਵਾਬ ਸਾਡੇ ਕੋਲ ਨਹੀਂ ਹੋਊਗਾ।
ਹੂੰ ਜੀ
ਸਾਡੀਆਂ ਜਿਹੜੀਆਂ ਫੋਰਸਸ ਹੈ ਬੜੀਆਂ ਪ੍ਰੋਫੈਸ਼ਨਲ ਫੋਰਸਸ ਹੈ, ਇਹੋ ਜਿਹੀ ਕਿਤੇ ਕੋਈ ਸੰਭਾਵਨਾ ਨਹੀਂ। ਇਹ ਤਾਂ ਸਿਆਸੀ ਮੈਂ ਕਹਾਂਗਾ ਜੀ ਇੱਕ ਬਿਆਨਬਾਜ਼ੀ ਹੈ ਜਿਹੜੀਆਂ ਆਪਣੇ ਆਪਣਾ ਕੋਈ ਚੀਜ਼ਾਂ ਸਾਹਮਣੇ ਰੱਖ ਕੇ ਕੀਤੀਆਂ ਜਾ ਰਹੀਆਂ, ਪਰ ਪ੍ਰੈਕਟੀਕਲੀ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਮੁਸ਼ਕਲ ਨਹੀਂ।
ਜੀ
ਜੇ ਅੱਤਵਾਦੀਆਂ ਨੇ ਜਾਂ ਦਹਿਸ਼ਤਗਰਦਾਂ ਨੇ ਆਉਣਾ ਹੈ ਨਾ, ISI ਨੇ ਆਉਣਾ ਹੈ, ਤਾਂ ਉਹਨਾਂ ਕੋਲ 4000 ਕਿਲੋਮੀਟਰ ਦਾ ਜਿਹੜਾ ਬਾਰਡਰ ਹੈ ਨਾ ਉਹ ਪਿਆ ਵਾ।
ਜੀ
ਇਹ ਅੱਧੇ ਕਿਲੋਮੀਟਰ ਦੇ ਵਿੱਚ ਜਾਂ 5 ਕਿਲੋਮੀਟਰ ਅੱਗੇ ਜਿਹੜਾ ਜਾ ਕੇ ਉਹਦੇ ਵਿੱਚ ਹੀ ਨਹੀਂ ਉਹਨਾਂ ਨੇ ਆਉਣਾ।
ਜੀ
ਇਹ ਬੜਾ ਸਿਕਿਉਰ ਜਿਹੜਾ ਬਾਰਡਰ ਜਦੋਂ ਬਣੇਗਾ ਨਾ, ਇਹ ਅਸੀਂ ਉਂਝ ਕਹਿ ਦਈਏ ਕਿ ਇਹ ਨਹੀਂ ਹੋਣਾ ਕਿ ਖੁੱਲ੍ਹੇ ਆਮ ਹੀ ਤੁਸੀਂ ਜਿਹੜਾ ਛੱਡ ਰਹੇ ਨੇ ਤੁਹਾਨੂੰ ਤੇ ਤੁਸੀਂ ਜਿਹੜਾ ਆ ਰਹੇ ਹੋ।
ਜੀ।
ਇਹਦਾ ਤੇ ਬਕਾਇਦਾ ਜਿਹੜਾ ਵਾ ਲੇਅਰਸ ਹੋਣਗੀਆਂ, 1 layer security, second layer, third layer ਜਿਹੜਾ ਪਾਕਿਸਤਾਨ ਵਾਲੀ ਸਾਈਡ ਤੇ। ਬਲਕਿ ਇਹਦਾ ਤਾਂ ਮੈਂ ਕਹਾਂਗਾ ਕਿ ਪਾਕਿਸਤਾਨ ਨੂੰ ਵੱਧ ਚਿੰਤਾ ਹੋਣੀ ਚਾਹੀਦੀ ਹੈ, ਕਿਉਂਕਿ ਲਾਂਘਾ ਤਾਂ ਸਾਰਾ ਉਹਨਾਂ ਵੱਲ ਨੂੰ ਹੈ।
ਜੀ। ਜੀ।
ਸਾਡਾ ਤਾਂ ਸਾਡੇ ਬਾਰਡਰ ਤੇ ਤਾਂ ਸਾਡੇ ਲੋਕਾਂ ਨੇ ਬਾਰਡਰ ਤੋਂ ਅੱਗੇ ਚਲੇ ਜਾਣਾ, ਸਾਡੇ ਜਿਹੜੇ ਇਧਰੋਂ ਜਾਣੇ ਨੇ ਸਾਡੇ ਲੋਕ, ਉਹਨਾਂ ਨੇ ਅੱਗੇ ਜਾਣਾ, ਉਹਨਾਂ ਵੱਲੋਂ ਤਾਂ ਸਾਡੇ ਵੱਲ ਨਹੀਂ ਆਣੇ ਹੈ, ਉਹਨਾਂ ਵੱਲੋਂ ਤਾਂ ਸਾਡੇ ਵੱਲ ਆਣੇ ਨਹੀਂ ਹੈ।
ਜੀ। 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 ਸੋ
ਇਸ ਕਰਕੇ ਖਤਰਾ ਜੇ ਹੋ ਸਕਦਾ ਵਾ ਵੀ ਸਾਡੇ ਲੋਕ ਨਾ ਚਲੇ ਜਾਣ ਉੱਥੇ, ਇਹ ਤਾਂ ਜਤਾਇਆ ਜਾ ਸਕਦਾ।
ਜੀ
ਪਾਕਿਸਤਾਨ ਦੇ ਜਿਹੜੇ ਸਿਆਸੀ ਹਲਕੇ ਇਹ ਤਾਂ ਕਹਿ ਸਕਦੇ ਆ ਵੀ ਇਧਰੋਂ ਨਾ ਜਿਹੜੇ ਆ ਸਾਡੇ ਚਲੇ ਜਾਣ, ਕੋਈ ਗਲਤ ਜਿਹੜੇ ਅਨਸਰ ਹੈ, ਤੇ ਉਹਨਾਂ ਵੱਲੋਂ ਤਾਂ ਆਉਣ ਦੀ ਕੋਈ ਸੰਭਾਵਨਾ ਨਹੀਂ ਬਣ ਸਕਦੀ।
ਜੀ ਬੱਟ ਸਾਹਿਬ, ਮੈਂ ਥੋੜਾ ਰੋਕਣ ਲਈ ਤੁਹਾਨੂੰ ਮਜਬੂਰ ਹਾਂ ਕਿ ਜਿਵੇਂ ਸਿਆਸਤ ਦੀ ਕੋਈ ਗੁੰਜਾਇਸ਼ ਨਹੀਂ ਹੈ ਇਸ ਪਾਕ ਪਵਿੱਤਰ ਜਿਹੜਾ ਹੈਗਾ ਇਹ ਲਾਂਘਾ ਹੈ ਜਾਂ ਲੈਂਡ ਸਵੈਪ ਹੈ, ਇਸ ਤਰ੍ਹਾਂ ਹੀ ਜਿਹੜਾ ਹੈਗਾ ਇਸ ਵਕਤ ਦਾ ਜਿਹੜਾ ਲਾਈਟ ਜਿਹੜਾ ਸਟੈਂਡਰਡ ਹੈ ਉਹ ਸਾਨੂੰ ਪ੍ਰੋਗਰਾਮ ਅੱਗੇ ਜਾਰੀ ਰੱਖਣ ਦੀ ਵੀ ਇਜਾਜ਼ਤ ਨਹੀਂ ਦੇ ਰਿਹਾ, ਕਿਉਂਕਿ ਜਿਸ ਤਰ੍ਹਾਂ ਸਿਆਸਤ ਪੋਸੀਬਲ ਨਹੀਂ ਹੈਗੀ ਤਾਂ ਇੱਕ ਤਰ੍ਹਾਂ ਨਾਲ ਸਮਾਂ ਹੀ ਸਾਨੂੰ ਰੋਕ ਰਿਹਾ ਕਿ ਸਿਆਸਤ ਨਾ ਕਰੋ, ਇੱਥੇ ਹੀ ਮੁਕਾਉਂਦੇ ਆ ਜੀ।
ਹਾਂਜੀ, ਕੋਈ ਨਹੀਂ। ਹਾਂ, ਮੈਂ ਹਾਂ ਠੀਕ ਹੈ। ਹਾਂ, ਤੇ ਮੈਨੂੰ ਉਮੀਦ ਹੈ ਜੀ ਕਿ ਇਹ ਪ੍ਰੈਕਟੀਕਲ ਕਦੀ ਹੋਏਗਾ ਔਰ ਸਾਡੇ ਜਿਹੜੇ ਭਾਈਚਾਰਾ, ਸਾਡਾ ਪੰਜਾਬੀ ਭਾਈਚਾਰਾ, ਸਿੱਖ ਭਾਈਚਾਰਾ ਵਾ, ਉਹਨਾਂ ਦੀਆਂ ਜਿਹੜੀਆਂ ਖਾਹਿਸ਼ਾਂ ਨੇ ਉਹਨੂੰ ਬੂਰ ਪਏਗਾ ਔਰ ਇਹ ਪੋਸੀਬਿਲਿਟੀ ਜਿਹੜੀ ਹੋਏਗੀ।
ਧੰਨਵਾਦ ਜੀ। ਜੀ
ਔਰ ਇਹਦੇ ਨਾਲ ਮੈਂ ਕਹਾਂਗਾ ਤੁਹਾਨੂੰ, ਜਿਹੜਾ ਮੇਰੇ ਦਿਲੋਂ ਮੈਂ ਕਹਿਣਾ ਚਾਹੁੰਦਾ ਵਾਂ ਕਿ ਸਾਡੇ ਦੋਨੋਂ ਹੀ ਪੰਜਾਬ ਜਿਹੜੇ ਆ, ਸਾਡੇ ਦੋਨੋਂ ਹੀ ਦੇਸ਼ ਜੇ ਇਹੋ ਜਿਹੇ ਚੰਗੇ ਹਾਲਾਤ ਬਣਨਗੇ ਤਾਂ ਬੜੇ ਵੱਡੇ ਉਹਨਾਂ ਦੀ ਜਿਹੜੀ ਇਕੋਨੋਮੀ ਡਿਵੈਲਪ ਹੋ ਸਕਦੀ ਹੈ, ਉਹਨਾਂ ਦਾ ਟੂਰਿਜ਼ਮ ਡਿਵੈਲਪ ਹੋ ਸਕਦਾ, ਉਹਨਾਂ ਦਾ ਵਪਾਰ ਡਿਵੈਲਪ ਹੋ ਸਕਦਾ ਤੇ ਸਾਡੇ ਜਿਹੜੇ ਲੋਕ ਆ ਉਹ ਬਹੁਤ ਵੱਡੀ ਪ੍ਰਾਪਤੀਆਂ ਹੋ ਸਕਦੀਆਂ।
ਜੀ, ਬਹੁਤ ਸ਼ੁਕਰੀਆ ਜੀ ਤੁਹਾਡਾ ਜੀ, Thank you.
ਬਹੁਤ ਹੀ ਮਿਹਰਬਾਨੀ, thank you.